ਨੂੰ ਬਾਈ ਸਾਡੇ ਬੰਦੇ ਆ ਰਹੇ ਆ, ਇੱਕ ਆਹ ਬੰਦਾ ਆ ਰਿਹਾ ਮੇਲੇ ਨੂੰ, ਇੱਕ ਆਹ ਆ ਰਿਹਾ, ਹੋਰ ਕੌਣ ਆ? ਵੀ ਅੱਗੇ 10-12 ਜਣੇ ਬਾਈ ਪਹੁੰਚ ਰਹੇ ਆ ਮੇਲੇ ਬਾਈ।
I think the girls with their nails done.
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਅੱਜ ਬਾਈ ਸਨੀ ਕੋਲ ਪਹੁੰਚੇ ਤੇ ਸਨੀ ਆਏ ਟਾਈਮ ਦਾ ਬਾਈ ਇੱਧਰ ਗੇੜਾ ਵੱਜਦਾ ਨਹੀਂ ਹੈਗਾ ਹੁਣ। ਤੇ ਅੱਜ ਆਏ ਵੇ ਤੇ ਆਪਾਂ ਬੇਲੇ ਕੰਮ ਤੇ ਮੁੰਡੇ ਨੇ ਦੋ ਟਰੈਕਟਰ ਤੋਰਨੇ ਤੇ ਮੈਂ ਕਿਹਾ ਚਲੋ ਨਾਲੇ ਵੀਡੀਓ ਕਰੇ ਆਈਏ, ਨਾਲੇ ਤੁਹਾਨੂੰ ਦਿਖਾ ਦਈਏ ਬਾਈ ਮੁੰਡਾ ਕਿਵੇਂ ਦਾ ਕੰਮ ਕਰ ਰਿਹਾ ਹਨਾ। ਤੇ ਤੁਸੀਂ ਵੀ ਆਪਣੇ ਬਲੌਗਾਂ ਪਰ ਤੇ ਬਾਈ ਕੰਮ ਬਹੁਤ ਜਾਂਦੇ ਆ ਵੀਰੇ ਕੋਲ ਕਰਾਉਣ ਹਨਾ ਆਪਣੇ ਭਰੋਸੇ। ਤੇ ਕੰਮ ਵੀ ਹੁਣ ਪੂਰਾ ਟੌਪ ਤੇ ਕਰਦਾ ਬਾਈ, ਆਪਣੇ ਇਲਾਕੇ 'ਚ ਹੁਣ ਐਨ ਪੂਰਾ ਮੁੰਡੇ ਦਾ ਨਾਂ ਹੋਇਆ ਪਿਆ। ਤੇ ਸਨੀਓ ਸਨੀ ਹੋਈ ਵੀ ਆ ਰਾਮਗੜੀਆ। ਬਾਕੀ ਆਹ ਦੋ ਖੜੇ ਆ ਟਰੈਕਟਰ 0 ਮੀਟਰ, ਤੇ ਇਹਨਾਂ ਦੀ ਜਾਣਕਾਰੀ ਵੀ ਦੇਣੀ ਆਪਾਂ ਨੇ ਬਾਈ ਆਏ ਕਿੱਥੇ ਤੇ ਆ ਸਾਰਾ ਕੁਝ। 0 ਮੀਟਰ ਦੋਨੇ ਟਰੈਕਟਰ ਆ ਕੇ ਉਰੇ ਪਹੁੰਚੇ ਪਏ ਆ। ਬਾਕੀ ਬਾਈਆਂ ਨੇ ਦੋ ਚਾਰ ਹੁਣ ਰੀਲਾਂ ਰੂਲਾਂ ਵੀ ਬਣਾਉਣੀਆਂ ਆਪਣੀਆਂ, ਤੇ ਨਾਲੇ ਆਪਾਂ ਬਲੌਗ ਸ਼ੂਟ ਕਰਦੇ ਆ। ਤੇ ਟਰੈਕਟਰਾਂ ਦਾ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਕਰਿਆ ਪਿਆ, ਸਫਾਈ ਬਹੁਤ ਜ਼ਿਆਦਾ ਕਰੀ ਵੀ ਆ ਕੰਮ 'ਚ। ਤੇ ਬਾਕੀ ਸਨੀ ਤੋਂ ਵੀ ਆਪਾਂ ਨੇ ਜਾਣਕਾਰੀ ਲੈਣੀ ਆ ਹਨਾ। ਬਾਕੀ ਜਿਹੜੇ ਆਪਣੇ ਨਵੇਂ ਬੰਦੇ ਜੁੜੇ ਆ ਆਪਣੇ ਵੀਡੀਓ ਦੇ ਨਾਲ ਹਨਾ, ਤੇ ਉਹਨਾਂ ਨੂੰ ਦੱਸ ਦੇ ਬਾਈ PB12X Ramgarhia ID ਆ ਮੁੰਡੇ ਦੀ, ਤੁਸੀਂ ਕੰਟੈਕਟ ਕਰ ਲਿਓ। ਲਓ ਜੀ ਮੁੰਡਾ ਪਹੁੰਚ ਗਿਆ। ਕਿੱਦਾਂ ਬਾਈ, ਕਾਇਮ ਆ?
ਚਾਰ ਸਾਰਿਆਂ ਨੂੰ ਵਧੀਆ ਜੀ, ਵਧੀਆ ਐਨ ਵਧੀਆ।
ਪਹਿਲਾਂ ਤਾਂ ਬਾਈ ਤੈਨੂੰ ਸਲੂਟ ਆ ਤੇਰੇ ਕੰਮ ਨੂੰ, ਬਹੁਤ ਸੋਹਣਾ ਕੰਮ ਕਰਨ ਲੱਗ ਗਿਆ ਤੂੰ, ਮਹਾਰਾਜ ਤੈਨੂੰ ਹੋਰ ਤਰੱਕੀਆਂ ਬਖਸ਼ੇ। ਤੇ ਬਾਕੀ ਆਪਾਂ ਨੇ ਬਾਈ ਜਾਣਕਾਰੀ ਦੇਣੀ ਆ ਹੁਣ ਪੂਰੀ ਇਹਦਾ ਬਾਰੇ, ਠੀਕ ਆ, ਵੀ ਆਪਾਂ ਕਿਆ ਕਿਆ ਕੰਮ ਕਰਦੇ ਆ ਹੁਣ, ਕਿੰਨਾ ਕੁ ਕੰਮ ਅੱਗੇ ਚਲੇ ਗਿਆ ਆਪਣਾ ਹਨਾ, ਵੀ ਪਹਿਲਾਂ ਨਾਲੋਂ ਕਿੰਨਾ ਕੁ ਫਰਕ ਪੈ ਗਿਆ ਕੰਮ 'ਚ, ਠੀਕ ਨੇ?
ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ,
ਹਾਂ ਵੀ ਹੌਲੀ ਹੌਲੀ ਯਾਰ ਟਾਈਮ ਲੱਗਦਾ ਹਰੇਕ ਚੀਜ਼ ਨੂੰ, ਪਰ ਇੱਕ ਗੱਲ ਆ, ਲੋਕ ਤਾਂ ਦੇ 10-10 ਸਾਲ ਨਹੀਂ ਬਾਈ ਪੈਰ ਟਿਕਦੇ, ਜਿਹੜੇ ਤੂੰ ਹੁਣ 3 3.5 ਸਾਲ ਹੀ ਹੋਏ ਆਪਾਂ ਨੂੰ ਹਨਾ, ਵੀ 3.5 ਸਾਲ 'ਚ ਤੂੰ ਕੰਮ ਵਧੀਆ ਖਿੱਚਤਾ।
ਟਾਈਮ ਲੱਗਦਾ, ਪੱਕੀ ਗੱਲ ਹੈ। ਸਹੀ ਗੱਲ ਹੈ। 3.5 ਸਾਲ ਹੀ ਹੋਏ ਆ।
ਤੇ ਬਾਕੀ ਬਾਈਆਂ ਨੂੰ ਹੁਣ ਖੜਾ ਕੇ ਟਰੈਕਟਰ ਕਰਾਉਂਦੇ ਆ, ਤੁਹਾਡੀ ਜਾਣਕਾਰੀ ਦਿੰਨੇ ਆ ਆਪਾਂ। ਹਾਂਜੀ ਬਾਈ, ਤੇ ਆਪਾਂ ਹੁਣ ਜਾਣਕਾਰੀ ਦੇਣੀ ਆ ਬਾਈ ਟਰੈਕਟਰ ਬਾਰੇ। 5620 ਟੂਲ ਵੀਲ ਹਨਾ, CRD। ਤੇ ਇਹ ਆਇਆ ਬਾਈ ਨਵਾਂ ਮਾਡਲ 5620 ਤੇ CRD ਜਿਹੜੇ ਆਏ ਆ ਟਰੈਕਟਰ, ਇਹ ਉਹ ਟਰੈਕਟਰ ਆ। ਤੇ ਇਹ 5620 ਆ ਬਾਈ, ਜਿਹਦੇ ਬਾਰੇ ਆਪਾਂ ਨੇ ਤੁਹਾਨੂੰ ਹੁਣ ਜਾਣਕਾਰੀ ਦੇਣੀ ਆ ਟਰੈਕਟਰ ਦੀ। ਤੇ ਦੋਨੇ ਬਾਈ ਇੱਕੇ ਘਰ ਦੇ ਆਏ ਵੇ ਆ ਕਿ ਅਲੱਗ-ਅਲੱਗ ਆ?
ਦੋਨੇ ਵੀਰ ਉਹਨਾਂ ਦੇ ਇੱਕੇ ਘਰ ਦੇ ਆ, ਇੱਕੇ ਘਰ ਦੇ ਆ।
ਇੱਕੇ ਘਰ ਦੇ ਆ, ਠੀਕ ਆ। ਇੱਕ ਲੱਤਾ ਬਾਈਆਂ ਨੇ 4 ਵੀਲਰ, ਇੱਕ ਲੱਤਾ 2 ਵੀਲਰ। ਤੇ ਇਹ ਸਭ ਤੋਂ ਪਹਿਲਾਂ ਬਾਈ ਆਪਾਂ ਗੱਲ ਕਰੀਏ ਸਨੀ, ਤੈਂ ਉਰੇ ਤੇ ਸ਼ੁਰੂ ਕਰਦੇ ਆ ਵੀ ਉਰੇ ਤੇ ਤਾਂ ਕਿਆ ਸ਼ੁਰੂ ਕਰਿਆ ਤਾਂ ਲਾਉਣਾ ਵੀ ਆਹ ਜਿਹੜੀ ਆਪਾਂ ਸਰਨੇਮ ਵਾਲੀ ਆਪਾਂ ਲਾਉਂਦੇ ਆ ਪਲੇਟਾਂ ਹਨਾ, ਗੋਤ ਵਾਲੀ ਲਾ ਲੈਂਦੇ, ਹੋਰ ਲਾ ਲੈਂਦੇ ਆ, ਵੀ ਇਹ ਤੂੰ ਪਲੇਟਾਂ ਇਹ ਵੀ ਤਿਆਰ ਕਰਾਉਣ ਲੱਗ ਗਿਆ ਹਨਾ।
ਆਪਾਂ ਨੇ ਆਪਣੇ ਹਾਂ,
ਪਹਿਲਾਂ ਤਾਂ ਬਾਈ ਫਰੰਟ ਤੇ ਆਹ ਚੀਜ਼ ਤਿਆਰ ਕਰਾਈ ਆ ਵੀਰੇ ਨੇ, ਤੇ ਉਹ ਤੇ ਬਾਅਦ ਦੱਸ ਹੁਣ ਉੱਤੇ ਫਿਰ ਆਹ ਥੱਲੇ ਆ ਗਈ ਆਪਣੀ ਲਾਈਟ ਲੂਟ ਹਨਾ।
ਥੱਲੇ ਤਾਂ ਤਾਰਾ ਲਾਇਆ ਜਿਹੜਾ ਸਟਾਰ ਲਾਈਟ ਕਹਿੰਦੇ ਇਹਨੂੰ।
ਇਹ ਹਾਂ ਸਟਾਰ ਲਾਈਟ ਲੱਗਦੀ ਆ ਬਈ, ਇਹ ਬਹੁਤ ਟ੍ਰੈਂਡਿੰਗ ਚ ਇਹ ਲਾਈ ਆ। ਤੇ ਦੂਜੀ ਲੱਗੀ ਵੀ ਆ ਬਾਈ ਵਿੱਚ ਆਲੀ ਪੀਲੀ ਤੇ ਵਾਈਟ ਹਨਾ।
ਇਹ ਫਲੈਸ਼ਰ,
ਹਾਂ, ਇਹ ਫਲੈਸ਼ਰ ਲੱਗਿਆ ਹੋਇਆ। ਤੇ ਹੁਣ ਬਹਿ ਜਾ ਟਰੈਕਟਰ ਦੇ ਉੱਪਰ, ਆ ਜਾ ਘੁੰਮ ਕੇ ਫਿਰ ਮਿੱਤਰਾ, ਦੇ ਜਾਣਕਾਰੀ। ਟਰੈਕਟਰ ਯਾਰ ਬਹੁਤ ਜ਼ਿਆਦਾ ਸਨੀ ਸੋਹਣਾ ਤਿਆਰ ਹੋਇਆ। ਬਾਕੀ ਬਾਈ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਹਨਾ ਵੀ ਕਿਵੇਂ ਦਾ ਕੰਮ ਲੱਗਿਆ ਮੁੰਡੇ ਦਾ। ਤੇ ਸਭ ਤੋਂ ਪਹਿਲਾਂ ਤਾਂ ਉਹੀ ਆਪਣੀ ਆ ਗਈ ਬਾਰ ਹਨਾ। ਇਹ ਕਿੰਨੀ 3 ਫੁੱਟੀ ਲੱਗੀ ਵੀ ਆ?
ਇਹ 3 ਫੁੱਟ।
ਇਹ 3 ਫੁੱਟੀ ਬਾਈ ਬਾਰ ਲਾਈ ਆ ਨੇ, ਤੇ ਜਿਹਦੇ ਵਿੱਚ ਆਪਾਂ ਮਲਟੀ ਕਲਰ ਆ ਗਿਆ ਹਨਾ, ਵੀ ਜਿਹੜਾ ਮਰਜ਼ੀ ਕਲਰ ਕਰ ਸਕਦੇ ਆ, ਜਿਵੇਂ ਦਾ ਮਰਜ਼ੀ ਲਿਖ ਸਕਦੇ ਆ। ਇਹ ਤਾਂ ਤੁਹਾਨੂੰ ਚਲੋ ਨਾਰਮਲ ਜੀ ਗੱਲ ਆ। ਤੇ ਉਹ ਤੇ ਬਾਅਦ ਬਾਈ ਜਿਹੜੀ ਖਿੱਚ ਦਾ ਕੇਂਦਰ ਆ ਨਾ ਤੇਰਾ ਸਨੀ, ਆਹ ਹੈ ਸਪੀਕਰ ਮੇਨ ਬਾਈ।
ਇਹ ਆਪਾਂ ਸਪੀਕਰ,
ਆਪਾਂ ਹੁਣ ਜਿਹੜਾ ਕੰਮ ਇਹ ਪਹਿਲਾਂ ਚਲੋ ਚੱਲਦਾ ਤਾ ਵਿਚਕਣਾ, ਹੁਣ 4 ਸਪੀਕਰ ਲੱਗਦੇ ਤੇ ਹਨਾ, ਹੁਣ ਇਹ ਲੱਗੀਆਂ ਵੀਆਂ 4 ਬੇਸਾਂ।
ਇਹ ਚਾਰ ਬੇਸਾਂ ਏ,
4 ਬੇਸਾਂ ਦੇ ਵਿੱਚ ਜਿਕਣਾ ਆਪਾਂ ਲਾਉਨੇ ਆ ਬਈ, 4 ਸਪੀਕਰਾਂ ਨਾਲ ਆਵਾਜ਼ ਗੱਲਬਾਤ ਬਣਦੀ ਨਹੀਂ, 8 ਕਰਨੇ ਪੈਂਦੇ ਆ।
ਚਾਰ ਨਾ ਅੱਠ ਕਰਨੇ ਪੈਂਦੇ, ਅੱਠ ਕਰਨੇ ਪੈਂਦੇ।
8 ਕਰਨ ਦਾ ਕਾਰਨ ਬਈ ਫਿਰ ਸਾਈਡਾਂ ਪਰ ਬਣਾਉਣੇ ਪੈਂਦੇ ਆ, ਸਾਈਡਾਂ ਵਾਲਾ ਕੰਮ ਗਿਆ ਹੁਣ। ਚਲੋ ਲਾ ਵੀ ਦਿੰਦੇ ਆ ਇਹ ਅਲੱਗ-ਅਲੱਗ, ਹਾਂ ਲਾਏ ਵੀ ਆ।
ਸਾਈਡਾਂ ਵਾਲਾ ਪਹਿਲਾਂ ਲਾਏ ਹੈਗੇ ਆਪਾਂ ਨੇ, ਪਰ ਇਹ ਵੀਰ ਉਹਨਾਂ ਦੇ ਪਿੰਡ ਲੱਗੇ ਹੋਏ ਆ ਉੱਦਾਂ, ਇਹ ਉੱਦਾਂ ਆਪਾਂ ਲਾਉਣੇ ਨਹੀਂ ਗੇ, ਫਿਰ ਆਪਾਂ ਲਾ ਤੇ ਉਰੇ ਚਾਰ।
ਅੱਛਾ, ਵੀਰਾ ਕਹਿੰਦਾ ਅਲੱਗ ਕੰਮ ਕਰਨਾ, ਠੀਕ ਆ। ਵੀਰਾ ਨੇ ਅਲੱਗ ਕੰਮ, ਠੀਕ ਆ। ਇਹ ਤਾਂ ਬਹੁਤ ਵਧੀਆ, ਇੱਕ ਤਾਂ ਆਪਣੀ ਜਗ੍ਹਾ ਦੀ ਜਗ੍ਹਾ ਕਵਰ ਹੋ ਗਈ, ਤੇ ਇੱਕ ਹੁਣ ਆਹ ਖਾਲੀ ਦਿਖਦਾ ਹੁੰਦਾ ਡਿਜ਼ਾਈਨ, ਇਹਦੇ ਵਿੱਚ ਸੁੱਚਾਂ ਆ ਗਈਆਂ, ਠੀਕ ਆ। ਸੁੱਚਾਂ ਵੀ ਬਾਈ ਪੂਰੀ ਹੈਵੀ ਕੁਆਲਿਟੀ ਦੀਆਂ ਲਾਉਂਦਾ ਮੁੰਡਾ, ਕੋਈ ਕੰਮ 'ਚ ਹੁਣ ਕੱਚ ਨਹੀਂ ਛੱਡਦਾ। ਤੇ ਜਿਹੜੇ ਆ ਸਪੀਕਰ ਲੱਗੇ ਆ ਇਹ ਵੀ ਪੂਰੇ ਹੈਵੀ ਕੁਆਲਿਟੀ ਦੇ ਆ, ਵਿੱਚ ਹਨਾ ਬਹੁਤ ਸੋਹਣੀ ਕਟਿੰਗ ਕਰਵਾ ਕੇ ਤੇ ਅਲੱਗ ਜਿਹਾ ਯੂਨੀਕ ਜਿਹਾ ਕੰਮ ਕਰਿਆ ਹੋਇਆ ਬਾਈ, ਇਹ ਬਹੁਤ ਜ਼ਿਆਦਾ ਸੋਹਣਾ ਲੱਗਿਆ। ਜਿਕਣ ਆਪਾਂ ਹੁਣ ਉੱਪਰ ਬੈਠੇ ਨਾਰਮਲ ਯਾਰ ਵੀਡੀਓ ਵੂਡੀਓ ਬਣਾਉਣੀ ਹੁੰਦੀ ਹੈ ਨਾ, ਉਹਦੇ ਨਾਲ ਆਹ ਚੀਜ਼ ਖਿੱਚ ਪਾਉਂਦੀ ਆ।
ਠੀਕ ਹੈ।
ਇਹ ਹੋ ਗਿਆ ਤੇਰਾ ਪਹਿਲਾਂ ਹਨਾ। ਤੇ ਦੂਜਾ ਬਈ ਜਿਹੜੀ ਆਹ ਲਾਈਟ ਤੇਰੀ ਲੱਗੀ ਵੀ ਆ, ਇਹ ਵੀ ਅਲੱਗ ਜੀ ਲੱਗਦੀ ਆ ਮੈਨੂੰ, ਜਿਹੜੀ ਆਹ ਚਿੱਟੀ ਆ। ਲਓ ਜੀ ਬਾਈ, ਇਹ ਵੀ ਬੜੀ ਸੋਹਣੀ ਲੱਗੀ ਯਾਰ ਲਾਈਟ ਤੇਰੀ।
ਇਹ 'ਚ ਵੀ ਕਾਫੀ ਮੋੜ ਆ, ਇੱਕ ਵਾਰੀ ਫੇਰ ਬਣਾਉਣੀ।
ਤੇ ਇਹਦੇ ਵਿੱਚ ਖਾਸੇ ਮੋੜ ਲੱਗੇ ਹੋਏ ਆ। ਇਹ ਵੀਰੇ ਦੀ ਤਾਂ ਵੀ ਟੋਟਲੀ ਤਿਆਰ ਕਰਿਆ, ਸੀਲਿੰਗ ਲੈ ਕੇ ਤੇ ਬਕਸਾ ਹੋ ਗਿਆ ਹਨਾ, ਸਾਰਾ ਕੁਝ ਟੋਟਲੀ ਤਿਆਰ ਆ।
ਸਾਰਾ ਹੀ ਤਿਆਰ, ਸੀਲਿੰਗ ਤੋਂ ਲੈ ਕੇ ਡੈਕ ਤੱਕ ਸਾਰਾ ਕੁਝ ਸਿੰਪਲ ਆਏ ਤੇ ਤੁਸੀਂ ਵਲੌਗ 'ਚ ਦੇਖੇ ਹੋਏ ਆ ਪਹਿਲਾਂ ਸਿੰਪਲ ਤੇ।
ਹਾਂ, ਸਿੰਪਲ ਟਰੈਕਟਰ ਆਏ ਵੇ ਤੇ ਹਨਾ, ਜਿਹੜਾ ਜਦ ਵੀਡੀਓ ਕਰਨ ਆਏ ਤੇ ਬਈ, ਤੇ ਬਹੁਤ ਸੋਹਣਾ ਤਿਆਰ ਹੋਇਆ ਵਾ ਟਰੈਕਟਰ। ਉਹਤੇ ਬਾਅਦ ਲੱਗੇ ਆ ਤੇਰੇ 8 ਸਪੀਕਰ ਹੋ ਗਏ,
8 ਸਪੀਕਰ, 2 ਟਿਊਟਰ ਤੇ 4 ਬੇਸਾਂ।
ਚਾਰ ਬੇਸਾਂ ਇਹ 15 ਇੰਚੀ ਆ ਗਈਆਂ, ਇਹ 12 ਇੰਚੀ ਚਾਰ ਆ ਗਈਆਂ, ਠੀਕ ਆ।
ਇਹ 12 ਇੰਚੀ ਆ, ਇਹ ਇੰਪੋਰਟਡ ਆ।
ਤੇ ਇਹ ਇੱਕ ਹੋਰ ਬਈ, ਜਿਕਣਾ ਹੁਣ ਆਪਾਂ ਨੂੰ ਬੜੀ ਪੇਟੀ ਲਾਉਣੀ ਪੈਂਦੀ ਆ ਹਨਾ, ਜਿਕਣਾ ਆਪਾਂ ਵੀ ਲਵਾਉਂਦੇ ਹੀ ਆ, ਆਪਣੇ ਇੱਥੇ ਤੱਕ ਪੇਟੀ ਆਉਂਦੀ ਆ ਬਾਈ ਚਾਰ, ਜੇ ਕਿਸੇ ਤੇ ਲਵਾਉਣੀਆਂ ਹੋਣ ਹਨਾ, ਉਰੇ ਤੱਕ ਅਗਲਾ ਪੇਟੀ ਲਾ ਦਿੰਦਾ, ਫਿਰ ਪਿੱਛੇ ਨਹੀਂ ਦਿਖਦਾ। ਹੁਣ ਬਾਈਆਂ ਦਾ ਕੰਮ ਵੀ ਪੂਰਾ ਐਨ ਟੌਪ ਦਾ ਹੋਊਗਾ, ਖੇਤੀਬਾੜੀ ਵੀ ਕਰ ਸਕਦੇ ਆ, ਤੇ ਚਾਰ ਬੇਸਾਂ ਵਾਲਾ ਉਹ ਵੀ ਸ਼ੌਂਕ ਪੂਰਾ ਹੋ ਗਿਆ ਹਨਾ। ਇਹ ਚੀਜ਼ ਵੀ ਤੇਰੀ ਬੜੀ ਵਧੀਆ ਲੱਗੀ। ਤੇ ਇੱਕ ਹੋਰ ਆ ਬਾਈ, ਪੇਟੀ ਬਣਾ ਹਰੇਕ ਲੈਂਦਾ ਹਨਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕੁਛ ਨਹੀਂ, ਪਰ ਜਿਹੜੀ ਪੇਟੀ ਦੀ ਬਣਤਰ ਆ, ਵੱਜਦੀ ਆ ਪੇਟੀ ਬਾਈ, ਉਹ ਤੇਰੇ ਹੱਥ 'ਚ ਗੱਲਾਂ ਸਾਰੇ ਮੰਨਦੇ ਆ ਬਾਈ।
ਉਹ ਚੀਜ਼ ਮੇਨ, ਉਹ ਚੀਜ਼
ਬਾਕੀ ਬਾਈਆਂ ਤੇ ਵੀ ਆਪਾਂ ਪੁੱਛਾਂਗੇ ਵੀ ਕਿਵੇਂ ਦਾ ਸਿਸਟਮ ਲੱਗਿਆ ਹਨਾ। ਤੇ ਇਹ ਬਹੁਤ ਵਧੀਆ ਤੇਰੀ ਚੀਜ਼ ਲੱਗੀ ਮੈਨੂੰ। ਤੇ ਥੋੜੀ ਜਗ੍ਹਾ ਦੇ ਵਿੱਚ ਬਾਈ ਤੂੰ ਚਾਰ ਬੇਸਾਂ ਫਿੱਟ ਕਰਦਾ, ਫਿੱਟ ਕਰਨੇ ਤਾਂ ਚੱਲ ਫਿੱਟ ਵੀ ਹੋ ਜਾਂਦੀਆਂ, ਕੁਆਲਿਟੀ ਨਹੀਂ ਆਉਂਦੀ। ਕੁਆਲਿਟੀ ਵੀ ਤੇਰੀ ਪੂਰੀ ਹੈਵੀ ਆ ਬਾਈ, ਇਹ ਤਾਂ ਹੀ ਇੰਨੀ ਦੂਰ ਤੇ ਆਉਂਦੇ ਆ ਹਨਾ।
ਆਹੀ ਚੀਜ਼ ਨੂੰ ਤਾਂ ਦੂਆ ਵੀਰਾ ਮੰਨ ਗਿਆ ਤਾ। ਹਾਂ, ਜਿਹੜਾ ਦੂਆ ਵੀਰਾ ਆਪਣੀ ਵੀਡੀਓ ਕਰਨ ਆਇਆ ਤਾ, ਉਹ ਵੀ ਇਹੀ ਚੀਜ਼ ਨੂੰ ਮੰਨ ਗਿਆ ਤਾ ਵੀ ਕਹਿੰਦਾ ਉਹਨੇ ਸਪੈਸ਼ਲ ਵੀਡੀਓ ਬਣਾਈ ਹੈ ਇਹ ਚੀਜ਼ ਦੀ ਵੀ ਕਹਿੰਦਾ ਛੋਟੀ ਚੀਜ਼ 'ਚ ਕਹਿੰਦਾ ਬੜਾ ਧਮਾਕਾ।
ਹਾਂ ਵੀ ਅੱਛਾ ਵੀ ਹਾਂ, ਇਹ ਚੀਜ਼ ਅਲੱਗ ਅਲੱਗ ਆ ਬਾਈ ਤੇਰੀ।
ਹਾਂ,
ਆ ਜਾ ਹੁਣ ਮਿੱਤਰਾ ਥੱਲੇ ਨੂੰ, ਫਿਰ ਆਪਾਂ ਹੋਰ ਦਈਏ ਜਾਣਕਾਰੀ। ਇੱਕ ਲੱਗੀ ਆ ਬਈ ਇਹਦੇ ਤੇ ਬੱਤੀ, ਠੀਕ ਆ ਜੀ।
ਬੱਤੀ।
ਤੇ ਬਾਕੀ ਤੁਸੀਂ ਇੱਕ ਹੋਰ ਦੇਖੋ, ਆ ਇੰਨਾ ਤਾਮਾ ਜਾਮਾ ਲਾਉਣ ਦੇ ਕਾਰਨ ਤਾਰ ਦੇਖ ਲਓ ਤੁਸੀਂ, ਤੁਹਾਨੂੰ ਕਿਤੇ ਤਾਰ ਦਿਖਦੀ ਵੀ ਨਹੀਂ ਹੈਗੀ, ਠੀਕ ਆ ਜੀ। ਨਹੀਂ, ਨਿਊ ਹਾਲੈਂਡ ਦੀ ਛਤਰੀ ਤੇ ਬਾਈ ਫਿਟਿੰਗ ਬਹੁਤ ਔਖੀ ਆਉਂਦੀ ਆ, ਤੇ ਇਹਦੇ ਪਰ ਫਿਟਿੰਗ ਇੰਨੀ ਸੋਹਣੀ ਹੋਈ ਵੀ ਆ, ਤੁਸੀਂ ਤਾਰ ਨਹੀਂ ਕੋਈ ਦੇਖੋਗੇ। ਸਫਾਈ ਬਹੁਤ ਆ ਕੰਮ 'ਚ, ਇੱਕ ਸਿਰਫ ਐਨ ਪ੍ਰੋਪਰ ਵੀ ਲਾਈਟਾਂ ਦੀ ਤਾਰਾਂ ਤੂਰਾਂ ਸਲੀਪ ਪਾ ਕੇ ਐਨ ਪ੍ਰੋਪਰ ਵਧੀਆ ਕੰਮ ਕਰਕੇ ਦਿੱਤਾ ਹੋਇਆ ਬਾਈਆਂ ਨੂੰ। ਤੇ ਪਿੱਛੇ ਬਾਈਆਂ ਨੇ ਆਪਣੇ ਦੋਨੇ ਟਰੈਕਟਰਾਂ ਦੀ ਤੇ ਸਾਰ ਦੀ, ਜਿਵੇਂ ਜਿੱਕਣਾ ਆ ਖੜੇ ਆ, ਇੱਕਣਾ ਫੋਟੋ ਲਵਾਈ ਆ ਬਾਈ। ਇਹ ਤੁਸੀਂ ਆਪਣੀ ਮਰਜ਼ੀ ਦੀ ਜਿਵੇਂ ਮਰਜ਼ੀ ਲਵਾ ਸਕਦੇ ਆ। ਬੈਕ ਤੇ ਉਹ ਦੇਤੀ ਤਾਂ ਬਾਹਰ ਲਾਈਟ ਹਨਾ, ਉਹ ਵੀ ਜਿੱਕਣਾ ਕੰਮ ਕਾਰ ਕਰਨੇ ਵਾਸਤੇ ਹਨਾ, ਚਾਨਣੇ ਨੂੰ।
ਉਹ ਬਾਹਰ ਲਾਈਟ ਆ, ਉਹ ਚਾਨਣੇ ਵਾਸਤੇ, ਜਿਵੇਂ ਪਿੱਛੇ ਤਵੀਆਂ ਪਾਈਆਂ ਹੋਈਆਂ ਉਹਨਾਂ ਵਾਸਤੇ ਸੈੱਟ ਆ।
ਹਾਂ ਠੀਕ ਆ, ਠੀਕ ਆ।
ਤੇ ਥੱਲੇ ਤਾਂ ਲਾਈਟ ਹੁੰਦੀ ਉਹ ਆ, ਥੱਲੇ ਆਪਾਂ ਨੇ ਤਾਰ ਹੀ ਲਾਈ।
ਆਹ ਉਹ ਥੱਲੇ ਤਾਂ ਨਾਰਮਲ ਤਾਂ ਹੁੰਦੀ ਉਹ ਆ ਲਾਈਟ, ਪਿੱਛੇ ਤੇਰੀ ਉਹ ਲਾਈਟ ਆ ਗਈ ਹਨਾ, ਠੀਕ ਆ।
ਹਾਂ ਹਾਂਜੀ।
ਤੇ ਬਾਕੀ ਬਈ ਆਹ ਪਿੱਛੇ ਸਾਈਡਾਂ ਪਰ ਵੀ ਹਨਾ ਬਹੁਤ ਸੋਹਣੀ ਡਿਜ਼ਾਈਨਿੰਗ ਕਰੀ ਵੀ ਆ, ਇਹ ਸਾਰਾ ਯੂਨੀਕ ਕੰਮ ਕਰਿਆ ਹੋਇਆ। ਤੇ ਇਹਦੇ ਨਾਲ ਦਾ ਜਿੱਕਣਾ ਹੁਣ ਤਾਂ ਆਹ ਟਰੈਕਟਰ ਤਿਆਰ ਕਰਿਆ ਹਨਾ, ਇਹਦੇ ਨਾਲ ਦਾ ਕੋਈ ਪਹਿਲਾਂ ਤਿਆਰ ਤਾਂ ਨਹੀਂ ਹੋਇਆ?
ਨਹੀਂ, ਪਹਿਲਾਂ ਨਹੀਂ, ਜਾਣੀ ਕਿ ਉਹ ਸਾਰੇ ਅਲੱਗ ਆ।
ਉਹ ਅਲੱਗ ਦਾ ਵੀ ਜੇ,
ਉਹਨਾਂ ਦੇ ਸਪੀਕਰ ਕਈਆਂ ਦੇ ਪਿੱਛੇ ਆ, ਕਈਆਂ ਦੇ ਸਾਈਡ ਪਰ ਲਾਏ ਹੋਏ ਆ, ਉੱਦਾਂ ਸਾਰਾ ਅਲੱਗ ਅਲੱਗ ਆ।
ਹਾਂ ਵੀ ਸਾਰਿਆਂ ਦਾ ਅਲੱਗ-ਅਲੱਗ ਕੰਮ ਹੁੰਦਾ, ਵੀ ਸੇਮ ਕੰਮ ਨਹੀਂ। ਜਿੱਕਣਾ ਹੁਣ ਬਾਈਆਂ ਦੇ ਆ ਦੋ ਟਰੈਕਟਰ ਤੇ ਬਾਈਆਂ, ਹਾਂ ਵੀ ਇਹਦੇ ਨਾਲ ਦਾ ਕੰਮ, ਹਾਂ ਅਗਲੇ ਦੀ ਮਰਜ਼ੀ ਆ, ਉੱਦਾਂ ਅਗਲੇ ਨੂੰ ਅਲੱਗ ਕੰਮ ਕਰਕੇ ਦੇਈਦਾ।
ਜੇ ਕਿਸੇ ਨੇ ਕਿਹਾ ਹੀ ਆ ਜ਼ਿਆਦਾ ਵੀ ਸੇਮ ਹੀ ਕਰਨਾ ਹੈ, ਫਿਰ ਆਪਾਂ ਸੇਮ ਕਰ ਦਈਦਾ। ਉਹ ਅਗਲੇ ਦੀ ਮਰਜ਼ੀ, ਆਪਾਂ ਜਵਾਬ ਨਹੀਂ ਨਾ ਦੇ ਸਕਦੇ, ਆਪਾਂ ਕਰਨਾ ਪੈਣਾ ਆਪਾਂ ਨੂੰ।
ਠੀਕ ਆ, ਠੀਕ ਆ। ਇਹ ਵੀ ਬਾਈ ਬਹੁਤ ਹੱਥ ਦੀ ਕਲਾ, ਤੁਸੀਂ ਆਹ ਦੇਖ ਲਓ ਜਿਹੜੀ ਕਟਿੰਗ ਆ ਹਨਾ, ਸਾਰੀ ਹੱਥ ਨਾਲ ਆ, ਇਹ ਨਹੀਂ ਲੇਜ਼ਰ ਕਟਿੰਗਾਂ ਕਰਾਉਣੀਆਂ ਪੈਂਦੀਆਂ। ਆਹ ਸਾਰੀ ਤੁਸੀਂ ਦੇਖ ਲਓ ਕਿੰਨੀ ਜ਼ਿਆਦਾ ਸਫਾਈ ਨਾਲ ਕੰਮ ਕਰਿਆ ਹੋਇਆ ਮੁੰਡੇ ਨੇ।
ਤੇ ਦਿਨ ਪਰ ਦਿਨ ਬਾਈ ਕੰਮ ਨੂੰ ਖਿੱਚ ਪਾਈ ਪਈ ਆ। ਮੂਹਰੇ ਲਾ ਤੇ ਦੋ ਟੂਟਰ ਹਨਾ, ਟੂਟਰਾਂ ਦਾ ਯਾਰ ਬੜਾ ਘੈਂਟ ਡਿਜ਼ਾਈਨ ਜਿਹਾ ਲਾਇਆ ਤਾ ਸਨੀ, ਇਹਨੇ ਵੀ ਖਿੱਚ ਦਾ ਕੇਂਦਰ ਬਣਾਇਆ ਪਿਆ ਟਰੈਕਟਰ।
ਮੂਹਰੇ ਦੋ ਜਿਹੜੇ ਪੁਰਾਣੇ ਬੰਦੇ ਲਵਾ ਕੇ ਲੈ ਕੇ ਗਏ ਹੈ ਡੈਕ ਆਪਾਂ ਤੇ, ਉਹ ਵੀ ਕਹਿੰਦੇ ਸਾਡੇ ਵੀ ਇਹੋ ਜਿਹੀਆਂ ਟੇਪਰਾਂ ਲਾ ਸੇਮ।
ਹਾਂ, ਐਕਣਾ ਬਣਾ, ਸਹੀ ਗੱਲ ਹੈ।
ਹੁਣ ਇਹਦੇ ਨਾਲ ਦਾ ਟ੍ਰੈਂਡ ਜਿਹਾ ਹੀ ਚੱਲ ਪਿਆ ਇਹਦੇ ਨਾਲ ਦੀ ਟੇਪਰ।
ਟੇਪਰਾਂ ਵੀ ਬਾਈ, ਹਾਂ ਪਹਿਲਾਂ ਜਿੱਕਣਾ ਉਹ ਟੇਪਰ ਲੱਗਦੀ ਹੁੰਦੀ ਸੀ ਹਨਾ, ਹੁਣ ਬਾਈਆਂ ਨੇ ਬਾਈ ਇਹਦੇ ਪਰ ਆਹ ਲਾਈ ਆ।
ਇਹ ਵੀ ਹਲੇ ਇਹ ਵੀ ਲੁੱਕ 'ਚ ਸੋਹਣੀ ਲੱਗਦੀ ਆ, ਜਿਹੜੀ ਅਗਲੀ ਵਾਰੀ ਲਾਵਾਂਗੇ ਉਹ ਇਹ ਤੇ ਵੀ ਵਧੀਆ ਲਾਵਾਂ, ਇਹ ਤੇ ਵੀ ਸਿਰਾਂ ਵਾਲੀ ਚੀਜ਼ ਲੱਗੀ।
ਹਾਂ, ਉਹ ਇਹ ਤੇ ਵੀ ਡਿਜ਼ਾਈਨਿੰਗ। ਠੀਕ ਹੈ, ਠੀਕ ਹੈ। ਤੇ ਬਾਕੀ ਇਹ ਤਾਂ ਬਾਈ ਹੋ ਗਈ ਇਹਦੇ ਬਾਰੇ ਜਾਣਕਾਰੀ ਹਨਾ, 5620 2 ਵੀਲ CRD ਹਨਾ। ਤੇ ਇੱਧਰ ਆ ਗਿਆ 4 ਵੀਲ, ਤੇ 4 ਵੀਲ ਚ
ਇਹ ਵੀਰੇ ਇਹਨਾਂ ਨੇ ਡਾਊਨ ਸੀਲਿੰਗ ਕਰਾਈ ਨਹੀਂ ਇਹਨੂੰ, ਇਹਨੇ ਇਕੱਲਾ ਡੈਕ ਡੈਕ ਲਵਾਇਆ।
ਅੱਛਾ,
ਵੀਰਾ ਕਹਿੰਦਾ ਇਹਦਾ ਕੰਮ ਜ਼ਿਆਦਾ ਹੈ ਵੀ ਇਹ ਜ਼ਿਆਦਾ ਇਹੀ ਚੱਲਣਾ ਸਾਡੇ ਕੋਲ, ਕੰਮ ਜ਼ਿਆਦਾ ਇਹ ਤੇ ਲੈਣਾ ਹੈ।
ਹਾਂ ਅੱਛਾ, ਵੀ ਕੰਮ ਇਹ ਤੇ ਲੈਣਾ 4 ਵੀਲ ਤੇ ਵੀ ਇਹਦੇ ਪਰ ਸੀਲਿੰਗ ਸੂਲਿੰਗ ਘੱਟ ਕਰਵਾਈ ਆ, ਇਹਦੇ ਪਰ ਦੋ ਬੇਸਾਂ
ਇਹਦੇ ਪਰ ਤਾਂ ਕਰਾਈ ਆ। ਆਹ ਇਕੱਲੀ ਟਰਾਲੀ ਨੂੰ, ਟਰਾਲੀ ਹੋਰ ਹੋ ਗਿਆ ਜਿਵੇਂ ਕਿਤੇ ਜਾਵੇ, ਇਹ ਰੋਡ ਵਾਲਾ ਕੰਮ ਇਹ ਤੇ ਲੈਣਾ ਹੈ।
ਵੀ ਆਹ ਰੋਡ ਰੂਡ ਵਾਲਾ ਜ਼ਿਆਦਾ ਕੰਮ ਹੈ, ਇਹ ਤੇ ਲੈਣਾ। ਠੀਕ ਹੈ, ਠੀਕ ਹੈ। ਅੱਛਾ ਵੀ ਕਿਉਂ, ਠੀਕ ਹੈ, ਠੀਕ ਹੈ।
ਯਾਨੀ ਕਿ ਬਾਹੀ ਲਈ ਆ ਲੱਤਾਂ ਜ਼ਿਆਦਾ।
ਉਹ ਜਿਹੜੀ ਉੱਪਰ ਲਾਈਟਾਂ ਲਾਈਆਂ ਯਾਰ, ਉਹ ਵੀ ਯੂਨੀਕ ਜਿਹੀਆਂ ਸਨੀ
ਉਹ ਹੰਮਰ ਲਾਈਟਾਂ,
ਯਾਰ, ਇਹ ਤਾਂ ਮੈਂ ਦੇਖਿਆ ਹੀ ਨਹੀਂ ਤੇ।
ਇਹ ਹੰਮਰ ਗੱਡੀ ਪਰ ਆਉਂਦੀ ਆ, ਆਪਾਂ ਨੇ ਇਹਦੇ ਪਰ ਲਾਈਆਂ ਏ।
ਅੱਛਾ ਠੀਕ ਆ, ਜਿਹੜੇ ਪਹਿਲਾਂ ਤਾਂ ਮਾਊਸ ਜਿਹੇ ਲੱਗਦੇ ਹੁੰਦੇ ਤੇ ਹੁਣ ਉਹ ਚੇਂਜ ਕਰਤਾ ਹਨਾ।
ਉਹ ਛੱਡਤੇ, ਉਹ ਆਪਾਂ ਨੇ ਲਾਉਣੇ ਨਹੀਂ, ਇਹੀ ਲਾਇਆ ਕਰਨੇ ਆਪਾਂ ਨੇ।
ਇਹ ਬੜੀਆਂ ਸੋਹਣੀਆਂ ਲੱਗਦੀਆਂ ਯਾਰ ਇਹ ਵੀ ਲਾਈਟਾਂ।
ਤੇ ਉਹਦੇ ਪਰ ਵੀ ਇਹੀ ਲਾਈਆਂ, ਉਹਦੇ ਮੂਹਰੇ ਵੀ ਵਧੀਆ ਲਾਈਟਾਂ ਲਾਈਆਂ।
ਹਾਂ, ਦੋਨਾਂ ਪਰ ਸੇਮ ਹੋ ਗਈਆਂ। ਤੇ ਇਹ ਤਾਂ ਬਾਈ ਹੋ ਗਈ ਇਹਦੇ ਬਾਰੇ ਜਾਣਕਾਰੀ। ਇੱਕਣਾ ਦਾ ਟਰੈਕਟਰ ਤੁਸੀਂ ਵੀ ਤਿਆਰ ਕਰਾ ਸਕਦੇ ਆ ਬਹੁਤ ਜਾਇਜ਼ ਰੇਟਾਂ 'ਚ। ਜਿੱਕਣਾ ਲੋਕ ਹੋਰ ਰੇਟ ਲੈਂਦੇ ਆ ਨਾ, ਉਹਦਾ ਨਾਲ ਬਹੁਤ ਜਾਇਜ਼ ਰੇਟ ਆ ਬਾਈਆਂ ਨੂੰ। ਬਾਕੀ ਆਪਾਂ ਤੁਹਾਨੂੰ ਪੁੱਛ ਕੇ ਦੱਸਾਂਗੇ ਵੀ ਕਿਵੇਂ ਦਾ ਕੰਮ ਲੱਗਿਆ ਹਨਾ, ਉਹ ਸਾਰੀ ਜਾਣਕਾਰੀ ਦਵਾਉਂਦੇ ਆ। ਦੂਈ ਜਾਣਕਾਰੀ ਇਹਦੇ ਬਾਰੇ ਦਈਏ ਬਾਈ, 5620 4 ਵੀਲ, ਤੇ ਇਹਦੇ ਪਰ ਵੀ ਸੇਮ ਹੈ,
ਇਹਦੇ ਪਰ ਸੇਮ ਵੀਰੇ ਸੇਮ ਸਾਰਾ ਕੁਝ ਮੂਹਰੇ।
ਸੇਮ ਬਈ ਉਹੀ ਲਾਈਟ ਲੱਗੀ ਵੀ ਆ। ਉਹਤੇ ਬਾਅਦ ਆ ਜਾ ਇੱਧਰ ਨੂੰ, ਪਿੱਛੇ ਨੂੰ ਆ ਜਾ, ਚੜਿਆ ਟਰੈਕਟਰ ਪਰ ਨੂੰ ਆ।
ਇਹ
ਤੇ ਪਹਿਲਾਂ ਤਾਂ ਇੱਕ ਖਿੱਚ ਦਾ ਕੇਂਦਰ ਬਈ ਆਹ ਲਾਈਟਾਂ, ਇਹ ਤੇ ਆਪਾਂ ਨੇ ਦੋ ਕੰਮ ਲੈਣੇ ਆ। ਇੱਕ ਤਾਂ ਲੈਣਾ ਏ ਮੂਹਰੇ ਚਾਨਣੇ ਵਾਸਤੇ, ਠੀਕ ਆ ਜੀ, ਦੂਜਾ ਚਾਨਣੇ ਵਾਸਤੇ ਹੋ ਗਿਆ।
ਚਾਨਣੇ ਵਾਸਤੇ ਆਏ, ਵਿੱਚ ਫਲੈਸ਼ਰ ਵੀ ਆ।
ਅੱਛਾ, ਤੇ ਦੂਜਾ ਇਹਦੇ PCR ਵਾਲੀ ਲਾਈਟ ਆ ਵਿੱਚ ਹਨਾ, ਇਹ ਵੀ ਬਹੁਤ ਸੋਹਣੀ ਲੱਗਦੀ ਆ।
ਇਹ ਪਾਰਕਿੰਗ ਲਾਈਟ ਹੋਈ
ਦੂਰ ਤੇ ਦੇਖੋ ਤੁਸੀਂ, ਪੂਰਾ ਘੈਂਟ ਕੰਮ ਲੱਗਦਾ। ਤੇ ਬਾਈਆਂ ਨੇ ਬਈ ਆਹ ਇੱਕਣਾ ਦਾ ਟਰੈਕਟਰ ਤਿਆਰ ਰੱਖਿਆ ਤਾਂ ਵੀ ਇਦਾਂ ਦਾ ਤਿਆਰ ਕਰਨਾ, ਇਹ
ਨਾ ਵੀਰ ਕਹਿੰਦੇ ਫੀਲਿੰਗ ਆਪਾਂ ਕਰਾਉਣੀ ਆ ਵੀ ਥੋੜਾ ਰੁੱਕ ਕੇ ਕਰਾਵਾਂਗੇ, ਵੀ ਆ ਬਿਹਾਈ ਕਰ ਲਾਂਦੇ ਜਿਹੜੀ ਹੁਣ ਹੋਣ ਵਾਲੀ ਆ ਜ਼ਿਆਦਾ ਗਾਹਾਂ ਕੰਮ ਹੈਗਾ, ਮੱਕੀ ਮੁੱਕੀ ਹੋਰ ਚੀਜ਼ਾਂ ਦਾ ਕੰਮ ਆਉਣਾ ਹੈ ਜ਼ਿਆਦਾ।
ਵੀ ਰੁੱਕ ਕੇ ਕਰਾਵਾਂ। ਠੀਕ ਆ, ਹਾਂ ਵੀ ਗਾਹਾਂ ਕੰਮ ਕਰ, ਹਾਂ ਠੀਕ ਹੈ, ਠੀਕ ਆ। ਆਹੋ, ਤੇ ਬਾਕੀ ਬਈ ਆਹ ਡਿਜ਼ਾਈਨਿੰਗ ਦੇਖ ਲਓ ਤੁਸੀਂ, ਹੱਥ ਨਾਲ ਕਟਿੰਗ ਆ ਪ੍ਰੋਪਰ ਐਨ ਇੱਕ ਸਾਰਾ ਸਾਰਾ ਕੰਮ ਯਾਰ ਤੇਰਾ। ਆਹ ਕੰਮ ਦੀ ਬਈ ਸਿਫਤ ਕਰਦੇ ਆਪਾਂ, ਬਹੁਤ ਜ਼ਿਆਦਾ ਵਧੀਆ ਕੰਮ ਕਰਿਆ ਹੋਇਆ ਤਾ ਟਰੈਕਟਰਾਂ ਪਰ। ਤੇ ਇੱਧਰ ਆ ਗਿਆ ਬਈ, ਇਹਦੇ ਵੀ ਦੇਖੋ ਹੁਣ ਫਰੰਟ ਤੇ ਵੀ ਪਹਿਲਾਂ ਚੇਂਜ ਕਰਤੀ ਤੇ ਉੱਪਰ ਟੇਪਰ ਲਵਾਈ ਆ ਬਾਈਆਂ ਨੇ ਵੀ ਇੱਦਾਂ ਟੇਪਰ ਲਾਉਣੀ ਆ। ਤੇ ਇਹਦੇ ਪਰ ਸੇਮ ਆ ਗਈ ਬੱਤੀ ਹੈਂ।
ਇਹਦਾ ਵੀਰੇ ਉਹਨਾਂ ਨੇ ਜਮੀ ਸਿੰਪਲ ਹੀ ਕਿਹਾ ਤਾ ਕੰਮ ਕਰਨ ਨੂੰ, ਇਹਦਾ ਸਿੰਪਲ ਹੀ ਕਿਹਾ ਤਾ ਵੀ ਸਿੰਪਲ ਰੱਖੀ, ਵੀ ਬਹੁਤਾ ਨਹੀਂ ਕਰਨਾ ਆਪਾਂ, ਬਹੁਤਾ ਕਹਿੰਦਾ ਇਹਦੇ ਪਰੇ ਕਰਨਾ ਹੈ ਦੂਏ 55 20 ਪਰ ਟੂ ਵੀਲ ਪਰ, ਉਹਦੇ ਪਰ ਆਪਾਂ ਨੇ ਵਧੀਆ ਕਰਿਆ ਕੰਮ ਹੈ ਨਾ।
ਠੀਕ ਆ, ਹਾਂ ਹਾਂ
ਆ ਵੀ ਇੱਕ ਨੰਬਰ ਆ ਵੈਸੇ।
ਠੀਕ ਆ। ਆਹੋ ਇਹ ਅਲੱਗ ਹੁਣ ਇਹਦੇ ਪਰ ਲੱਗੀਆਂ, ਇਹਦੇ ਪਰ 15 ਇੰਚ।
ਤੇ ਇਹਨੂੰ ਲਾਈਆਂ 15 ਇੰਚੀ ਦੋ
ਇਹ ਜਿਕਣਾ ਹੁਣ ਨਿਊ ਹਾਲੈਂਡ ਆ ਜਾਂਦਾ, ਇਹਦੇ ਵਿੱਚ ਵਿੱਚ
ਹਾਲੈਂਡ ਔਰ ਅਰਜਨ ਦੇ ਵਿੱਚ ਵਿੱਚ ਆਉਣੀ ਨੋਗੋ ਜਿਹੜਾ ਦੂਆ ਨਵਾਂ ਆਇਆ ਹੁਣ ਵਾਲਾ, ਉਹਦੇ ਦੋਨਾਂ ਦੇ ਲੱਗ ਜੂਗੀਆਂ ਸੇਮ 15 ਇੰਚੀ।
ਨੋਵੋ, ਹਾਂ, ਹੱਛ ਵੀਰ ਵਾਲੇ ਨਾਲ ਦਾ। ਠੀਕ ਆ, ਵੀ ਉਹਨਾਂ ਦੀ ਚੜਾਈ ਮਗਰਾੜਾਂ ਦੀ ਹੁੰਦੀ ਆ, ਉਹਦੇ ਵਿੱਚ ਫਿੱਟ ਹੋ ਜਾਂਦੀਆਂ ਵੀ, ਮਤਲਬ ਕਹਿਣ ਦਾ ਹਨਾ।
ਉਹਨਾਂ ਦੀ ਮਗਰਾੜਾ ਦੀ ਚੜਾਈ ਜ਼ਿਆਦਾ ਹੁੰਦੀ ਹੈ। ਅਰਜਨ ਪੁਰਾਣਾ ਵੀ ਹੋਵੇ, ਉਹ 'ਚ ਵੀ ਹੋ ਜਾਂਦਾ, 31 ਇੰਚ ਦਾ ਪੈਪ ਹੁੰਦਾ ਉਹਦਾ, ਉਹਦੇ 'ਚ ਵੀ ਲੱਗ ਜਾਂਦੀ ਹੈ।
ਠੀਕ ਆ। ਉਹ 'ਚ ਵੀ ਬਾਈ ਦੇਖੋ ਤੁਸੀਂ 15 ਇੰਚੀ ਬੇਸਾਂ ਜਿਹੜੀਆਂ ਇਹ ਕਰਨੀਆਂ ਬਹੁਤ ਔਖੀਆਂ ਫਿੱਟ, ਪੂਰੀਆਂ ਪੂਰੀਆਂ ਕਟਿੰਗ ਹੁੰਦੀ ਆ। ਠੀਕ ਆ ਜੀ, ਇਹ ਬਹੁਤ ਸੋਹਣਾ ਕੰਮ ਕਰਿਆ ਹੋਇਆ ਇਹਦੇ ਪਰ ਵੀ।
ਮੂਹਰੇ ਨੂੰ ਤਾਂ ਸੌਖੀਆਂ ਲੱਗ ਜਾਂਦੀਆਂ ਏ, ਥੱਲੇ ਨੂੰ ਲਾਉਣੀਆਂ ਔਖੀਆਂ।
ਹਾਂ, ਥੱਲੇ ਨੂੰ ਔਖੀਆਂ, ਥੱਲੇ ਨੂੰ ਫਿਰ ਪੈਪ ਵੀ ਦੇਣਾ ਪੈਂਦਾ, ਫਿਰ ਸਾਈਡਾਂ ਵੀ ਪੂਰੀਆਂ ਆਉਣੀਆਂ।
ਥੱਲੇ ਨੂੰ ਇਹ ਇੱਧਰ ਵੀ ਪੂਰੀ ਦੇਖ, ਇੱਧਰ ਵੀ। ਇਹ ਜਮੀ ਪੂਰੀ ਆ, 30 ਇੰਚ ਦੀਆਂ ਬੇਸਾਂ ਏ, 30 ਇੰਚ ਜਗ੍ਹਾ ਏ।
ਹਾਂ,
ਹੁਣ ਤੂੰ ਦੇਖ ਲੈ ਕਿਹੜੇ ਹਿਸਾਬ ਨਾਲ ਫਿਟਿੰਗ ਹੋਈ।
ਕਿਹੜੇ ਹਿਸਾਬ ਨਾਲ ਬਾਈ ਫਿਟਿੰਗ ਕਰੀ ਵੀ ਆ। ਇਹ ਵੀ ਬਹੁਤ ਸੋਹਣਾ ਕੰਮ ਕਰਿਆ ਪਿਆ। ਹੁਣ ਜੇ 12 ਲਾ ਦਿੰਦਾ ਇਹ, ਹੁਣ ਮਤਲਬ ਜਿਹੜੀਆਂ ਚਾਰ ਲਾਈਆਂ, ਚਾਰ ਤੇ ਥੋੜਾ ਬਹੁਤਾ ਫਰਕ ਰਹਿ ਗਿਆ, ਨਹੀਂ ਉਹ ਵੱਜਦੀ ਆ ਵਧੀਆ ਇਹ ਵੀ, ਹਨਾ।
19 20 ਦਾ ਫਰਕ ਆ, ਪਰ ਉਹਦੀ ਉਹ ਚੀਜ਼ ਹੋਰ ਆ, ਇਹ ਚੀਜ਼ ਹੋਰ ਆ।
ਠੀਕ ਆ, ਬਾਕੀ ਤੁਹਾਨੂੰ ਮਿਊਜ਼ਿਕ ਲਾ ਕੇ ਦਿਖਾ ਦਿੰਨੇ ਆਪਾਂ ਵੀ ਕਿਵੇਂ ਦੀਆਂ ਵੱਜਦੀਆਂ ਹਨਾ। ਤੇ ਇਹਦੇ ਪਰ ਵੀ ਆ ਦੇਖੋ, ਹੁਣ ਆਹ ਅਲੱਗ ਆ ਡਿਜ਼ਾਈਨ, ਆਹ ਅਲੱਗ ਆ ਗਿਆ। ਠੀਕ ਆ ਜੀ, ਇਹ ਦੋਨਾਂ ਦਾ ਅਲੱਗ-ਅਲੱਗ ਕਰਿਆ ਹੋਇਆ ਕੰਮ। ਤੇ ਬੈਕ ਤੇ ਇਹਦੇ ਵੀ ਫੋਟੋ ਲੱਗੀ ਵੀ ਆ, ਬਾਈਆਂ ਨੇ ਮੁੰਡੇ ਦੀ ਲਵਾਈ ਹੋਣੀ ਆ ਫੋਟੋ। ਤੇ ਇਹਦੇ ਪਰ ਵੀ ਸੇਮ ਪਿੱਛੇ ਉਹ ਆ ਗਈ LED ਹਨਾ। ਤੇ ਸਾਈਡਾਂ ਪਰ ਤੁਸੀਂ ਦੇਖ ਲਿਆ, ਇਹ ਜਿੱਕਣਾ ਆਪਾਂ ਨੇ ਕੰਮਕਾਰ ਕਰਾਉਣਾ ਬਾਈ, ਲੁੱਕ ਵੀ ਸੋਹਣੀ ਆ ਦੋਨੇ ਟਰੈਕਟਰਾਂ ਦੀ ਹਨਾ, ਕੰਮਕਾਰ ਨੂੰ ਵੀ ਪੂਰਾ ਦੇ ਸਕਦੇ ਆ। ਹੁਣ ਬਕਸਾ ਦੇਖ ਲਓ ਤੁਸੀਂ, ਉਹਦਾ ਥੋੜਾ ਬਹੁਤਾ ਹੀ ਫਰਕ ਆ। ਉਹ ਕਿੰਨੇ ਇੰਚੀ ਪੇਟੀ, ਇਹ ਕਿੰਨੇ ਇੰਚੀ ਆ?
ਉਹ 2 ਫੁੱਟੀ ਆ, ਇਹ 20 ਇੰਚ ਦੀ ਆ, ਇਹ 4 ਇੰਚ ਛੋਟੀ ਆ।
ਇਹ 20 ਫੁੱਟੀ ਆ, ਇਹ 4 ਇੰਚ ਛੋਟੀ। ਉਹ 24 ਦੀ ਹੋ ਗਈ, ਉਹ 24 ਦੀ ਆ ਬਾਈ, ਇਹ 20 ਦੀ ਆ।
ਉਹ 24, ਇਹ 20 ਦੀ ਆ।
ਇੰਨੇ ਕੁ 'ਚ ਦੇਖ ਲਓ ਤੁਸੀਂ ਤਾਮਾ ਜਾਮਾ ਐਨ ਪੂਰਾ ਟੌਪ ਦਾ ਕਰਿਆ ਹੋਇਆ ਮੁੰਡੇ ਨੇ। ਤੇ ਬਾਕੀ ਹੁਣ ਬਾਈਆਂ ਨੂੰ ਪੁੱਛਦੇ ਆ ਬਾਈ, ਬਾਈਆਂ ਨੂੰ ਕਿਵੇਂ ਦਾ ਕੰਮ ਲੱਗਿਆ। ਹਾਂਜੀ ਬਾਈ, ਆਹ ਟਰੈਕਟਰ ਬਾਈਆਂ ਨੇ ਤਿਆਰ ਕਰਵਾਇਆ ਤਾਂ ਆਪਣੇ ਤੋਂ। ਤੇ ਪਹਿਲਾਂ ਤਾਂ ਮਿਲੋ ਇੱਧਰ ਸਨੀ ਨੂੰ, ਕਿੱਦਾਂ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਈ ਕਿਵੇਂ ਦਾ ਤੁਹਾਨੂੰ ਕੰਮ ਲੱਗਿਆ ਬਾਈਆਂ ਦਾ?
ਵੀਰੇ ਬਹੁਤ ਵਧੀਆ ਕੰਮ ਹੈ, ਪੂਰਾ ਦਿਲ ਖੁਸ਼ ਹੋ ਗਿਆ ਵੀਰੇ।
ਹਾਂ, ਵੀ ਜੋ ਚੀਜ਼ ਤੁਸੀਂ ਮੰਗਦੇ ਤੇ ਉਹ ਤੇ ਉੱਪਰ ਆ ਜਾਂ ਥੱਲੇ ਆਇਆ ਕੰਮ?
ਉਹ ਤੋਂ ਬਹੁਤ ਉੱਪਰ ਹੈ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ, ਵੀ ਜੋ ਸੋਚ ਕੇ ਆਏ ਤੇ ਵੀ ਉਹਦੇ ਉੱਪਰ ਮਿਲਿਆ ਤੁਹਾਨੂੰ, ਹੈ ਨਾ?
ਹਾਂ, ਉਹ ਤੋਂ ਬਹੁਤ ਜ਼ਿਆਦਾ ਉੱਤੇ ਮਿਲਿਆ, ਪੂਰਾ ਦਿਲ ਖੁਸ਼ ਹੋ ਗਿਆ ਵੀਰੇ ਕੰਮ।
ਠੀਕ ਆ। ਤੇ ਕਿਹੜਾ ਏਰੀਆ ਪੈ ਜਾਂਦਾ ਬਾਈ ਆਪਣਾ?
ਇਹ ਆਪਣਾ ਡੇਰਾ ਬਸੀ ਏਰੀਆ ਵੀਰੇ, ਮੋਹਾਲੀ ਜ਼ਿਲ੍ਹਾ।
ਮੋਹਾਲੀ ਜ਼ਿਲ੍ਹਾ।
ਹਾਂਜੀ,
ਤੇ ਉੱਧਰ ਤਾਂ ਬਾਈ ਹੋਰ ਵੀ ਬਹੁਤ ਆਉਂਦੇ ਆ ਕੰਮਾਂ ਵਾਲੇ ਹਨਾ, ਵੀ ਜਿੱਦਾਂ ਤੁਸੀਂ ਇੰਨੀ ਦੂਰ ਤੇ ਕਿਵੇਂ ਇੱਥੇ ਤੱਕ ਪਹੁੰਚੇ ਬਾਈ ਉਰੇ?
ਪਰ ਵੀਰੇ ਜਿਹੜੀ ਇਹਦੀ ਗੱਲਬਾਤ ਹੈ ਨਾ, ਉਹ ਕਿਤੇ ਨਹੀਂ ਮਿਲਣੀ ਤੁਹਾਨੂੰ।
ਹਾਂ, ਤੇ ਇੱਕ ਤਾਂ ਬਈ ਗੱਲਬਾਤ ਵੀ ਹੈਗੀ ਆ ਬਾਈਆਂ 'ਚ ਹਨਾ, ਚਲੋ ਆਪਾਂ ਕੰਮ ਦੀ ਵੀ ਸਿਫਤ ਕਰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਦੂਜਾ ਬਈ ਰੇਟ ਰੂਟ ਦਾ ਕਿਵੇਂ ਦਾ ਤੁਹਾਨੂੰ ਫਰਕ ਲੱਗਿਆ?
ਰੇਟ ਜਮਾ ਜਾਇਜ਼ ਵੀਰੇ, ਜਮਾ ਜਾਇਜ਼ ਕੰਮ।
ਜਾਇਜ਼ ਆ? ਕੋਈ ਦੁਖਦਾ ਤਾਂ ਨਹੀਂ ਹੈਗਾ ਵੀ ਇੰਨੇ ਪੈਸੇ ਲਾਤੇ ਬਈ ਚੀਜ਼ ਉਹ ਵੀ ਨਹੀਂ ਬਣੀ ਹੈਗੀ ਜੋ ਆਪਾਂ ਮੰਗਦੇ ਆ?
ਨਹੀਂ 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 ਜੀ, ਨਹੀਂ ਨਹੀਂ ਕੋਈ ਇਹ ਪੂਰਾ ਮਨ ਖੁਸ਼ ਹੈ, ਰੇਟ ਜਾਇਜ਼ ਹੈ ਜਮਾ, ਕੰਮ ਪੂਰੇ ਚਿੱਬ ਕੱਢਤੇ ਬਾਈ ਨੇ ਪੂਰਾ, ਉਸ ਤੋਂ ਉਹ ਤੇ ਉੱਪਰ ਹੀ ਕਰਕੇ।
ਹਾਂ, ਪੂਰਾ ਮਨ ਖੁਸ਼ ਆ? ਠੀਕ ਆ, ਵੀ ਜੋ ਸੋਚਿਆ ਤਾਂ ਵੀ ਜੋ ਜੋ ਕਿਹਾ ਬਾਈ ਉਹ ਤੇ ਉੱਪਰੇ ਕਰਕੇ ਦਿੱਤਾ, ਕੋਈ ਐਂ ਨਹੀਂ ਹੈਗਾ ਵੀ ਕਮੀ ਰੱਖੀ ਆ ਨਾ, ਵੀ ਪੈਸੇ ਬਚਾਉਣੇ ਵਾਲਾ ਕੰਮ ਕਰਤਾ।
ਨਾ ਜੀ ਨਾ ਨਾ ਨਾ, ਬਿਲਕੁਲ ਬਿਲਕੁਲ ਨਹੀਂ ਜੀ, ਬਿਲਕੁਲ।
ਤੇ ਬਾਈ ਬਹੁਤ ਡਿਫਰੈਂਟ ਹੈ ਬਾਈ ਤੁਹਾਡੇ ਟਰੈਕਟਰ ਪਰ ਵੀ ਬਾਈ ਸਾਰਿਆਂ ਨਾਲੋਂ ਅਲੱਗ ਕੰਮ ਕਰਕੇ ਦਿੱਤਾ। ਹਰੇਕ ਟਰੈਕਟਰ ਦੀ ਬਾਈ ਦੀ ਸਿਫਤ ਆ, ਹਾਂ, ਹਰੇਕ ਦੀ ਅਲੱਗ-ਅਲੱਗ।
ਹਰੇਕ ਦੀ ਅਲੱਗ ਅਲੱਗ, ਹਾਂ, ਹਰੇਕ ਦੀ ਅਲੱਗ ਅਲੱਗ ਕਰਕੇ ਦਿੰਦਾ।
ਹੁਣ ਐਂ ਨਹੀਂ ਹੈਗਾ ਵੀ ਅਗਲੇ ਦੀ ਸੇਮ ਦੋ ਟਰੈਕਟਰ ਜਾਂਦੇ ਹੋਣ, ਅਗਲਾ ਕਹਿੰਦਾ ਯਾਰ ਉਹ ਮੇਰੇ ਵਰਗਾ ਲੱਗਿਆ, ਉਹ ਚੀਜ਼ ਨਹੀਂ, ਵੀ ਸਾਰਿਆਂ ਨਾਲੋਂ ਅਲੱਗ।
ਹਾਂ ਹਾਂ, ਕੋਈ ਇਹ ਨਹੀਂ ਕਹਿ ਸਕਦਾ ਕੋਈ ਵੀ ਹਾਂ ਸਾਡੇ ਵਰਗਾ ਲੱਗਿਆ।
ਠੀਕ ਆ ਵੀਰੇ, ਇੱਕ ਤਾਂ ਚਲੋ ਆਹ ਬਾਹਰਲੀ ਲੁੱਕ ਹੋ ਗਈ ਹਨਾ ਜਿਹੜੀ ਆਪਾਂ ਨੂੰ ਤੁਹਾਨੂੰ ਪਸੰਦ ਆ ਗਈ, ਤੇ ਜਿਹੜੀ ਆਪਣੀ ਬੇਸਾਂ ਬੂਸਾਂ ਦੀ ਕੁਆਲਿਟੀ ਆ ਵੀ ਵੱਜਦੀਆਂ ਵੀ, ਉਹ ਕਿਵੇਂ ਦਾ ਤੁਹਾਨੂੰ ਹਿਸਾਬ ਕਿਤਾਬ ਲੱਗਿਆ ਵੀਰੇ?
ਹਾਂ ਹਾਂਜੀ, ਬਿਲਕੁਲ ਜੀ। ਬੇਸਾਂ ਵੀਰੇ ਮੈਂ ਕਹਿੰਦਾ ਵੀ ਤੁਹਾਨੂੰ ਵੀ ਜਿੰਨੀਆਂ ਇਹਨਾਂ ਦੀ ਦੋ ਬੇਸਾਂ ਵੱਜਦੀਆਂ ਨਾ, ਉਨੀਆਂ ਹੋਰ ਪਾਈਨਰ ਪੁੰਨਰ ਦੀਆਂ ਉਹ ਚਾਰ ਵੱਜਦੀਆਂ ਹੁਣ।
ਹਾਂ ਹਾਂ, 4 ਵੱਜਦੀਆਂ।
ਹਾਂ,
ਜਿੱਦਾਂ ਹੁਣ ਇਹ 4 ਲੱਗੀਆਂ, ਤੁਹਾਡੇ 6 ਦੇ ਬਰਾਬਰ ਕੰਮ ਕਰਦੀ ਆ ਬਾਈ। ਹੱਸ ਕੇ ਕਹਿ ਸਕਦੇ ਆ ਕਿਸੇ ਨੂੰ ਬਾਈ ਬਰਾਬਰ ਚਲਾ ਕੇ ਦੇਖ ਲਾ।
6 ਦੇ ਬਰਾਬਰ ਕਰਨਾ। ਹਾਂ ਹਾਂ, ਬਿਲਕੁਲ ਜੀ, ਬਰਾਬਰ ਚਲਾ ਕੇ ਦੇਖ ਲਓ, ਜਿਹਨੂੰ ਨਹੀਂ ਕੋਈ ਆਇਆ ਨਾ ਵੀ ਦਿਲ 'ਚ ਸ਼ੱਕ ਹੈ ਵੀ ਨਹੀਂ ਵੱਜਦੀਆਂ।
ਹਾਂ ਵੀ ਲੱਗਦਾ, ਹਾਂ, ਕਿਉਂਕਿ ਅਗਲਾ ਕਹਿੰਦਾ ਵੀ ਬਾਈ ਤੁਸੀਂ ਆਪਣੇ ਕੰਮ ਦੀ ਸਿਫਤ ਕਰਦੇ ਆ, ਉਹ ਕਰਦੇ ਆ, ਪਰ ਹੁਣ ਤੁਸੀਂ ਦੇਖਣਾ ਵੀ ਵੀਰੇ ਕਿਵੇਂ ਦਾ ਤੁਹਾਨੂੰ ਕੰਮ ਲੱਗਿਆ ਹਨਾ, ਫਿਰ ਤੁਸੀਂ ਤਾਂ ਹੀ ਅੱਗੇ ਤੇ ਬਾਈ ਹੋਰ ਕੰਮ ਲੈ ਕੇ ਆਉਂਗੇ ਹੋਰ।
ਹਾਂ ਹਾਂ, ਨਹੀਂ, ਹਾਂ ਜੀ, ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ
ਤੇ ਬਾਕੀ ਇੱਕ ਹੋਰ ਆ ਬਾਈ, ਤੁਸੀਂ ਹੁਣ ਮੰਨ ਕੇ ਚੱਲੋ ਵੀ 25-30 ਦਿਨ ਤੋਂ ਟਰੈਕਟਰ ਬਾਈ ਉਰੇ ਛੱਡੇ ਪਏ ਆ ਵੀਰੇ ਕੋਲ ਹਨਾ, ਤੇ ਨੰਬਰ ਵਾਈਜ਼ ਕੰਮ ਕਰਿਆ ਇਹਨੇ, ਜਿੱਦਣ ਕਹਿ ਤਾ ਉਦਣ ਟਰੈਕਟਰ ਵੀ ਮਿਲਿਆ ਹਨਾ।
ਹਾਂਜੀ ਹਾਂਜੀ ਹਾਂਜੀ, ਨੰਬਰ ਵਾਈਜ਼ ਸਰ ਕੰਮ ਕਰਿਆ, ਉਸ ਦਿਨ ਦੇਤੇ ਜੀ। ਹਾਂ ਹਾਂਜੀ,
ਤੇ ਦੂਜੀ ਗੱਲ ਵੀਰੇ, ਜਿਕਣਾ ਹੁਣ ਤੁਸੀਂ ਟਰੈਕਟਰ ਇੰਨੇ ਇੰਨੇ ਮਹਿੰਗੇ ਆਪਾਂ ਖੜਾ ਜਾਂਦੇ ਆ ਕਿਸੇ ਪਰ, ਜ਼ਿੰਮੇਵਾਰੀ ਵਾਲਾ ਕੰਮ ਐਤਕੀ ਹਜੇ ਹੈ ਵੀ ਨਹੀਂ ਹਨਾ।
ਬਿਲਕੁਲ ਜੀ,
ਆਪਾਂ ਇੰਨਾ ਭਰੋਸਾ ਕਰਕੇ ਬਾਈ ਤੁਸੀਂ ਪਹਿਲੀ ਵਾਰੀ ਛੱਡ ਕੇ ਗਏ, ਸਿੱਧੇ 2 ਟਰੈਕਟਰ ਛੱਡ ਗਏ ਹਨਾ।
ਹਾਂਜੀ ਹਾਂ, ਕਿਸੇ 'ਤੇ ਇੰਨਾ ਭਰੋਸਾ ਕਰ ਰਹੇ ਹਾਂ। ਹਾਂ ਬਿਲਕੁਲ ਜੀ, ਹਾਂਜੀ ਹਾਂਜੀ, ਕੋਈ 19 21 ਨਹੀਂ ਵੀਰੇ, ਕੋਈ ਦਿੱਕਤ ਨਹੀਂ ਕੋਈ।
ਕੋਈ ਟਰੈਕਟਰਾਂ 'ਚ ਬਾਈ ਕੋਈ 19 ਨਿੱਕੀ ਹੋਈ ਹੋਵੇ ਕੁਛ? ਹਾਂ, ਘਰ ਵਾਂਗੂ ਸਾਂਭੇ ਆ ਮੁੰਡੇ ਨੇ ਪੂਰੇ।
ਹਾਂਜੀ ਹਾਂਜੀ, ਬਿਲਕੁਲ। ਇਹਨਾਂ ਕੋਲੇ ਖੜਾਉਣ ਨੂੰ ਸ਼ੈੱਡ should ਹੈਗਾ ਆਪਣੇ ਕੋਲੇ ਵਧੀਆ, ਕੋਈ ਇਹੋ ਜਿਹੇ ਨਹੀਂ ਵੀ ਟਰੈਕਟਰ ਬਾਹਰ ਖੜ੍ਹਦੇ ਆ, ਪੂਰੀ ਟਰੈਕਟਰਾਂ ਦੀ ਸੇਫਟੀ ਹੈ।
ਠੀਕ ਹੈ, ਹਾਂ, ਪੂਰੀ ਸੇਫਟੀ ਆ, ਪੂਰਾ ਉੱਦਾਂ ਹੀ ਲੈ ਕੇ ਚੱਲੇ ਆ।
ਜਿੱਦਾਂ ਛੱਡ ਕੇ ਗਏ ਸੀ ਉੱਦਾਂ ਹੀ ਲੈ ਕੇ ਜਾ। ਬਿਲਕੁਲ।
ਠੀਕ ਹੈ, ਠੀਕ ਆ।
ਹਾਂ
ਬਾਕੀ ਬਾਈ ਕੰਮ ਬਹੁਤ ਜ਼ਿਆਦਾ ਬਾਈਆਂ ਨੂੰ ਪਸੰਦ ਆਇਆ ਹਨਾ। ਜੇ ਤੁਸੀਂ ਵੀ ਬਾਈ ਕਰਵਾਉਣਾ ਕੰਮ ਤਾਂ ਬਾਕੀ ਤੁਹਾਨੂੰ ਐਡਰੈਸ ਵੀ ਦੱਸ ਦਿੰਦੇ ਆ।
ਹਾਂਜੀ ਹਾਂ,
ਸਨੀ, ਆਪਣਾ ਉਰੇ ਦਾ ਐਡਰੈਸ ਕਿਆ ਪੈਂਦਾ ਬਾਈ?
ਆਪਾਂ ਨੂੰ ਮੇਨ ਸ਼੍ਰੀ ਚਮਕੌਰ ਸਾਹਿਬ ਪੈਂਦਾ ਏ ਤੇ ਬੇਲਾ ਪੈਂਦਾ ਆਪਣਾ, ਜਿੱਥੇ ਦੁਕਾਨ ਆ, ਜਿੱਥੇ ਸ਼ੌਪ ਆਪਣੀ ਬੇਲੇ।
ਠੀਕ ਆ, ਠੀਕ ਆ। ਬੇਲਾ ਪਿੰਡ ਪੈ ਜਾਂਦਾ ਜੇ ਆਪਾਂ ਲੋਕੇਸ਼ਨ ਪਰ ਦੇਖਦੇ ਹਾਂ ਹਨਾ।
ਬੇਲਾ ਪਿੰਡ ਆ। ਜੇ ਰੋਪੜੋਂ ਆਉਣਾ ਏ ਤਾਂ ਰੋਪੜੋਂ ਵੀ ਉਹਦੇ ਰੋਪੜੋਂ ਲਾਈਟਾਂ ਪਰ, ਸਰਜੀਤ ਦੀਆਂ ਲਾਈਟਾਂ ਪਰ।
ਸਰਜੀਤ ਦੀਆਂ ਲਾਈਟਾਂ ਤੋਂ ਸਿੱਧਾ ਪਹੁੰਚ ਜਾਂਦੇ ਆਪਾਂ।
ਜੇ ਮੋਰਿੰਡੇ ਤੋਂ ਆਉਣਾ ਏ ਤਾਂ ਫਿਰ ਚਮਕੌਰ ਸਾਹਿਬ ਹੋ ਕੇ ਆਉਣਾ ਪੈਣਾ।
ਹਾਂ, ਠੀਕ ਆ। ਤੇ ਆਪਣਾ ਨੰਬਰ ਬੋਲ ਦੇ ਇੱਕ ਵਾਰੀ ਕਿੰਨਾ?
ਨੰਬਰ ਆਪਣਾ ਜੀ 8427530992।
30992, ਠੀਕ ਆ। ਬਾਕੀ ਵੀਰੇ ਇਹਨਾਂ ਨੂੰ ਪੁੱਛਦੇ ਆ ਬਾਈ ਤੁਹਾਨੂੰ ਕਿਵੇਂ ਦਾ ਕੰਮ ਲੱਗਿਆ? ਵੀਰੇ ਨੇ ਤਾਂ ਚਲੋ ਦੱਸਤਾ, ਇੱਧਰ ਨੂੰ ਆ ਜਾਓ ਮਾੜਾ ਜਿਹਾ।
ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਵੀਰ ਜੀ।
ਪੂਰਾ ਮਨ ਖੁਸ਼ ਹੈ ਜੀ?
ਬਹੁਤ ਮਨ ਖੁਸ਼, ਬਹੁਤ ਵਧੀਆ ਜੀ।
ਜਿੱਕਣਾ ਤੁਸੀਂ ਖੁਸ਼ੀ 'ਚ ਆਏ ਤੇ ਵੀ ਹਾਂ ਅਸੀਂ ਚੀਜ਼ ਲੈਣ ਜਾਣਾ, ਵੀ ਪੂਰਾ ਮਨ ਖੁਸ਼ ਹੋਇਆ ਉਰੇ ਆ ਕੇ ਹਨਾ।
ਹਾਂਜੀ ਹਾਂ ਹਾਂ, ਹਾਂਜੀ ਹਾਂ, ਬਹੁਤ ਵਧੀਆ ਜੀ। ਐਨ ਵਧੀਆ ਹੋਇਆ ਜੀ, ਬਹੁਤ ਖੁਸ਼।
ਠੀਕ ਹੈ, ਠੀਕ ਹੈ। ਚਲੋ ਬਾਈ ਆਪਾਂ ਵੀ ਕਹਿੰਦੇ ਆ ਵੀ ਅਗਲੇ ਨੇ ਤੁਹਾਨੂੰ ਪੈਸੇ ਲਾਉਣੇ ਆ, ਵੀ ਚੀਜ਼ ਪੂਰੀ ਐਨ ਵਧੀਆ ਕਰਕੇ ਦਈਏ ਹਨਾ, ਤੇ ਅਲੱਗ ਕੰਮ ਕਰਕੇ ਦਿੱਤਾ, ਬਹੁਤ ਜ਼ਿਆਦਾ ਮਨ ਖੁਸ਼ ਆ ਹਨਾ ਬਾਈਆਂ ਦਾ।
ਹਾਂਜੀ ਹਾਂ, ਹਾਂਜੀ, ਐਨ ਓਕੇ ਜੀ, ਐਨ ਵਧੀਆ ਜੀ, ਹਾਂਜੀ ਹਾਂਜੀ ਹਾਂ, ਬਹੁਤ ਵਧੀਆ ਜੀ।
ਠੀਕ ਹੈ, ਠੀਕ ਆ। ਤੇ ਬਾਈਆਂ ਦਾ ਬਾਈ ਚੈਨਲ ਵੀ ਹੈਗਾ ਆ, ਤੇ ਬਾਈ ਆਪਣਾ ਚੈਨਲ ਵੀ ਦੱਸ ਦੇ ਵੀ ਕਿਹੜਾ। ਇੱਧਰ ਨੂੰ ਆ ਜਾ ਮੇਰਾ ਵੀਰ।
ਸਹਿਜ 32 32 ਵਲੌਗ ਹੈ ਜੀ ਆਪਣਾ ਚੈਨਲ।
ਸਹਿਜ 3232 ਬਲੌਗ ਆ, ਤੇ ਇੰਸਟਾ ਪਰ ਵੀ ਸੇਮ ਹੀ ਪੇਜ ਆ।
ਹਾਂਜੀ।
ਠੀਕ ਆ। ਬਾਈਆਂ ਦਾ ਬਾਈ ਚੈਨਲ ਵੀ ਸਬਸਕ੍ਰਾਈਬ ਕਰ ਲਿਓ, ਤੇ ਬਾਈ ਬਲੌਗ ਬਲੂਗ ਪਾਉਂਦੇ ਰਹਿਣੇ, ਅਪਡੇਟਾਂ ਦਿੰਦੇ ਰਹਿਣੇ ਵੀ ਕੰਮ ਕਿਵੇਂ ਦਾ ਲੱਗਿਆ। ਇੱਕ ਤਾਂ ਬਾਈ ਕੰਮ ਕਰਤਾ ਠੀਕ ਆ, ਸੋਹਣਾ ਵੀ ਲੱਗਦਾ, ਬੇਸ ਵੀ ਵੱਜਦੀ ਆ, ਇਹ ਤਾਂ ਸਾਰੀਆਂ ਚੀਜ਼ਾਂ ਹੋ ਗਈਆਂ। ਹੁਣ ਤੁਸੀਂ ਬਾਹੀ ਵੀ ਕਰਨੀ ਆ, ਟਰੈਕਟਰ ਤਾਂ ਘਰ ਖੜਾ ਨਹੀਂ ਹੋਣੇ। ਜਿਵੇਂ ਤੁਸੀਂ ਬਾਹੀ ਕਰਨੀ ਆ ਬਾਈ, ਬਾਹੀ ਦੇ ਵਿੱਚ ਤੁਹਾਨੂੰ ਕਿਆ ਕਿਆ ਦਿੱਕਤ ਆਉਣੀ ਆ ਬਾਈ, ਉਹ ਆਪਣੀ ਵੀਡੀਓ ਦੇ ਵਿੱਚ ਪੂਰਾ ਦੱਸਣਾ, ਠੀਕ ਆ। ਕਿਉਂਕਿ ਵੀ ਆਹ ਚੀਜ਼ ਬਾਈ ਹਿੱਲ ਗਈ ਤੇਰੀ, ਆਹ ਹੋ ਗਈ। ਜੇ ਵਧੀਆ ਲੱਗਿਆ ਵੀ ਹਾਂ ਬਾਈ ਕੁਛ ਨਹੀਂ ਹੋ ਰਿਹਾ, ਕੰਮ ਵੀ ਪੂਰਾ ਲੈ ਰਹੇ ਆਪਾਂ, ਤੇ ਉਹ ਵੀ ਚੀਜ਼ ਬਾਈ ਜ਼ਰੂਰ ਦੱਸ ਦਿਆ ਕਰਿਓ, ਠੀਕ ਆ ਵੀਰੇ। ਤੇ ਬਾਈਆਂ ਦਾ ਬਲੌਗ ਬਾਈ ਜ਼ਰੂਰ ਦੇਖਿਆ ਕਰਿਓ, ਬੜੇ ਘੈਂਟ ਬਲੌਗ ਬਣਾਉਂਗੇ ਬਾਈ ਅੱਗੇ ਅੱਗੇ। ਤੇ ਇੱਕ ਵਾਰੀ ਚਲਾ ਕੇ ਮਿਊਜ਼ਿਕ ਸਿਸਟਮ ਦਿਖਾ ਦਿੰਨੇ ਆਪਾਂ, ਤੇ ਬੇਸ ਬੂਸ ਚੈੱਕ ਕਰਿਓ ਹੁਣ ਇਹਦੀ ਕਿਵੇਂ ਦੀ ਵੱਜਦੀ ਆ।
I think the girls with their nails done now.
ਘੁਮਾ ਕੇ ਦਿਖਾ।
ਤੇ ਜਿਵੇਂ ਬਾਈ ਆਪਾਂ ਡੈਕ ਦੀ ਗੱਲ ਕਰੇ ਕਰਦੇ ਆ, ਜਿਹੜਾ ਡੈਕ ਲੱਗਿਆ ਇਹ ਵੀ ਪੂਰਾ ਹੈਵੀ ਆ ਹਨਾ। ਆਪਣੇ ਟਰੈਕਟਰਾਂ ਪਰ ਵੀ ਲੱਗੇ ਹੋਏ ਆ ਪਹਿਲਾਂ ਦੇ। ਆਪਾਂ ਨੇ ਵੀਰੇ 24-24 ਘੰਟੇ ਲੇਜ਼ਰ ਕਰਾਹ ਪਰ ਵੀ ਚਲਾਇਆ ਟਰੈਕਟਰ ਹਨਾ, ਤੇ ਉਹਦੇ ਪਰ ਵੀ ਚੈੱਕ ਕਰ ਲਏ, ਕਦੇ ਗਰਮ ਨਹੀਂ ਹੋਇਆ, ਕਦੇ ਕੁਛ ਨਹੀਂ ਹੋਇਆ। ਇੰਨੀ ਇੰਨੀ ਮਿੱਟੀ ਵੀ ਕੱਢਦੇ ਰਹੇ ਆ। ਤੇ ਬਾਕੀ ਜਦੋਂ ਧੋਣਾ ਧੂਣਾ ਵੀ ਆਪਾਂ ਐਂ ਧੋ ਦਈਦਾ ਤਾ, ਕੋਈ ਕਦੇ ਖੋਲਿਆ ਨਹੀਂ, ਕਦੇ ਕੱਪੜਾ ਹੀ ਮਾੜਾ ਮੋਟਾ, ਚਲੋ ਸੇਫਟੀ ਰੱਖਣੀ ਪੈਂਦੀ ਆ, ਤੇ ਪਾਣੀ ਪੂਣੀ ਲੱਗਦਾ ਰਹਿੰਦਾ ਹੀ ਤਾਂ ਉਹਨੂੰ ਹਨਾ ਤਾਂ ਵੀ। ਤੇ ਦੂਜੀ ਗੱਲ ਬਾਈ ਇਹਦੀ ਸਿਫਤ ਆ ਏ, ਜਿੱਦਾਂ ਆਪਾਂ ਬੇਸ ਕਰਦੇ ਆ ਬਾਈ, ਬੇਸ ਪੱਟਣ ਲੱਗ ਜਾਂਦੀ ਆ ਹਨਾ। ਤੇ ਆ ਬੇਸ ਵੀ ਬਾਈ ਫੁੱਲ ਕਰੀ ਵੀ ਆਪਾਂ ਨੇ, ਆਵਾਜ਼ ਵੀ ਫੁੱਲ ਆ। ਤੇ ਜਦੋਂ ਆਵਾਜ਼ ਚੱਕੂਗੇ ਹਨਾ, ਫੁੱਲ ਵੀ ਕਰ ਦਾਂਗੇ, ਬੇਸ ਦੀ ਕੁਆਲਿਟੀ ਨਹੀਂ ਘਟੂਗੀ। ਲਓ ਜੀ ਬਾਈ, ਟਰੈਕਟਰ ਲੱਦਣ ਲੱਗੇ ਆ ਹੁਣ, ਤੇ ਫੋਰ ਵੀਲ ਉੱਪਰ ਚਾੜਾਂਗੇ ਤੇ ਟੂ ਵੀਲ ਜਾਊ ਥੱਲੇ। ਤੇ ਤੁਸੀਂ ਐਂ ਦੇਖ ਲਓ ਬਾਈ, ਇੰਨਾ ਅਗਲਾ ਮਾਣ ਕਰਦਾ ਨਾ ਬਾਈ, ਟਰੈਕਟਰ ਟਰਾਲੀ ਵੀ ਉੱਦਣ ਤੇ ਉਰੀ ਖੜੇ ਆ, 0 ਮੀਟਰ ਟਰੈਕਟਰ ਪਹੁੰਚੇ ਵੇ ਤੇ ਉਰੇ। ਕਟਾਈ ਬਹੁਤ ਆ ਨਾ ਵੀਰੇ ਆਹ ਟਰੈਕਟਰ ਦੀ ਯਾਰ।
ਬਹੁਤ ਹੈ।
ਜਿਹੜੇ ਪੁਰਾਣੇ ਤੇ ਪੁਰਾਣਿਆਂ ਦੀ ਨਹੀਂ ਹੈਗੀ ਤੀ, ਜਿਹੜੇ ਪੁਰਾਣੇ ਆ 56 20 ਤੇ ਉਹਨਾਂ ਦੀ ਨਹੀਂ ਹੈਗੀ ਤੀ।
ਹਾਂ ਹਾਂ, ਪੁਰਾਣੇ ਕੀ ਘੱਟ ਨਾ, ਉਹਨੇ ਨਹੀਂ।
ਉਹ ਤੂੜੀ ਵਾਲੀ ਕਰਕੇ ਸਾਡੇ ਰਿਸ਼ਤੇਦਾਰ ਨੇ ਬਾਈ ਇੱਕ ਹੋਰ ਲੱਤਾ ਟਰੈਕਟਰ, ਉਹ ਕਹਿੰਦਾ ਯਾਰ ਟਰਾਲੀ ਮੁੜਦੀ ਨਹੀਂ ਤੀ ਸਿਰੇ ਪਰ ਆ ਕੇ।
ਅੱਛਾ,
ਹਾਂ, ਕਟਾਈ ਉਹ ਬਹੁਤ ਆ ਯਾਰ ਵੀਰੇ, ਨਹੀਂ ਉਹ ਚੜਨਾ ਨਹੀਂ ਤਾਂ ਉਰੇ ਨੂੰ।
ਇਹ ਤਾਂ ਦੇਖ ਹਲੇ ਟਾਇਰ ਹਨਾ ਚੜਨਾ ਨਹੀਂ। ਕਟਾਈ ਤਾਂ ਹੈਗੀ ਵੀਰ ਅਸਲੀ ਤਾਂ ਥੋੜੇ।
ਕਟਾਈ, ਹਾਂ ਕਟਾਈ ਇਹਦੀ ਵੀ ਬਥੇਰੀ ਆ।
ਨਹੀਂ ਹੁੰਦਾ ਹੈ ਮੁੰਡਿਆਂ ਦਾ।
ਹੈਂ, ਹਾਂ ਸਿੱਧਾ ਨਹੀਂ ਹੁੰਦਾ ਵੀ ਤੇਜ਼ ਚਲਾਇਆ ਨਾ ਮੋੜਦੀ। ਹਾਂ ਕਟਾਈ ਇਹਦਾ ਵੀਰੇ ਆਹ ਲੰਬੇ ਦੇ ਦਿੱਤੇ ਇਹਨਾਂ ਨੇ ਜੈਕ, ਜੈਕਾਂ ਦਾ ਵੀ ਬਹੁਤ ਫਰਕ ਪਿਆ ਹੈ, ਗੁੰਜਾਇਸ਼ ਹੋਰ ਵੀ ਹੋ ਜਾਣੀ।
ਬਹੁਤੀ ਕਟਾਈ। ਹਾਂ, ਜੈਕ। ਹਲੇ ਹੋਰ ਵੀ ਜਗ੍ਹਾ ਇਹਦੇ ਚ। ਆਹ ਦੇਖ ਗੁੰਜਾਇਸ਼ ਹੈ।
ਹਾਂ
ਇੱਕ ਉਂਗਲ ਹੋਰ ਹੋ ਜਾਏਗੀ ਬਾਈ। ਇੱਕ ਨਹੀਂ, ਦੋ ਦੋ ਉਂਗਲ ਪੰਮੇ ਫੇਰ ਲਾ।
ਉਹ ਗਾਹਾਂ ਗਾਹਾਂ ਵੀਰੇ ਚੀਜ਼ਾਂ ਦਾ ਫਰਕ ਪਈ ਜਾਂਦਾ। ਹੁਣ ਆਪਣੇ ਵਰਗਾ ਜ਼ਿਮੀਂਦਾਰ ਕਹਿੰਦਾ ਵੀ ਆਹ ਚੀਜ਼ ਨਹੀਂ ਬਾਈ ਹੈਗੀ, ਤਾਂ ਅਗਲਾ ਕਰਕੇ ਦਿੰਦਾ।
ਹਾਂ,
ਫਿਰ ਏਜੰਸੀ ਵਾਲੇ ਵੀ ਉਹ ਆਪਣੇ ਸਿਰੇ ਚੱਲਦੇ ਆ ਕਿ ਨਹੀਂ?
ਸਹੀ ਬਾਤ। ਮਾਰੇ ਸਿਰਾ ਬਾ ਏਜੰਸੀਆਂ ਕਿ ਨਹੀਂ?
ਸਹੀ ਗੱਲ ਆ, ਸਹੀ ਗੱਲ ਆ ਵੀਰੇ। ਚਾੜਤਾ ਬਾਈ।
ਸਿੱਧਾ ਕਰ ਲੈ। ਚੱਲ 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 ਚੱਲ।
ਤੇ ਉਧਰ ਕੱਖ
ਪੰਜ
ਚਾਚੇ ਦੇ ਜੜ ਤੇ ਨਾ ਸਿੱਧੀ ਹੋਣ ਦੀ।
ਪੰਮਾ ਕੱਖ ਪੁੱਛਦਾ ਫਿਰ ਜਾਂਦਾ, ਉਹ ਕੱਖਾਂ ਵਾਲੀਆਂ ਤੇ ਪੰਡਾਂ ਵਾਲੀਆਂ ਨਹੀਂ ਜਾਂਦੀਆਂ, ਕੱਖ ਗੰਨੇ ਗੰਨੇ ਜਾਂਦੀਆਂ ਆਉਂਦੀਆਂ।
ਹਾਂ,
ਥੋੜੀ
ਕਾਲੇ ਦਾ ਬਾਜਰਾ ਖਾ ਹੈ
ਛੋਟੀ ਛੋਟੀ।
ਇਹ ਦੇਖ ਲਾ ਹੁਣ ਤੂੰ।
ਕਿ ਤੇਰੇ ਤੇ ਲੈ ਵੱਢ ਕੇ ਨਾ।
ਉਹ ਮੇਰੇ ਖੜਾ ਬਾਜਰਾ ਮੈਂ।
ਕਿਹੜਾ ਸਾਲਾ ਤੇਰਾ ਬਾਜਰਾ ਹੈ?
ਇਹ ਤਾਂ ਬਾਹੇ ਹੋਏ
ਉਹ ਫੇ ਉਹ
ਜੱਦਾ
ਖੇਤ ਹੈ,
ਦੇਖ ਲੈ।
ਸਾਲਾ ਤੂੜੀ ਪਾਈ ਜਾਂਦਾ, ਹੁਣ ਕਹਿੰਦਾ ਬਾਜਰਾ ਬਾਏ ਹੋਏ ਆ।
ਬਾਹੇ ਹੋਏ ਖੇਤ ਹੀ ਤੇ ਉਹ ਕਾਲੇ ਦੇ ਤੇ ਆਇਆ ਮੇਰੇ ਕੋਲ।
ਉਹ ਯਾਰ ਕੱਖ ਹੋਣਾ, ਤੁਸੀਂ ਕਾਹਨੂੰ ਕਰੀ ਜਾਂਦੇ ਆ?
ਨਹੀਂ ਨਹੀਂ, ਉਹ ਨਹੀਂ, ਬਾਜਰਾ ਬੀਜਿਆ ਹੋਇਆ ਤਾਂ ਜੀ ਮੈਂ। ਉਹ ਡੈਡੀ ਨੇ ਉਹਨਾਂ ਨੇ ਵਢਾਇਆ ਸਾਰਾ, ਮੈਂ ਖਾਲੀ ਕਰ ਦੋ ਨਾਲੇ ਲੈ ਜਿਓ।
ਫਿਰ ਹੁਣ
ਮੈਂ ਡੈਡੀ ਲੈ ਗਿਆ ਰੇੜਾ ਭਰ ਕੇ ਨਾਲੇ। ਹਾਂ,
ਜ਼ਿਆਦਾ ਕੱਖ ਹੈ ਫਿਰ ਤੇਰੇ ਪਾ।
ਕੱਖ ਲੈ ਆ ਤੁਹਾਨੂੰ ਜਵਾਬ ਹੈ।
ਸਾਡੇ ਦੀ ਲੈ ਜਾ, ਚੱਲ ਸਾਡੇ ਦੀ ਲੈ ਜਾ।
ਆ ਦੇਖ ਲੈ ਪੰਮਾ ਇੱਥੇ ਮੇਤਾ ਕਰਦਾ ਪਿਆ ਤਾਂ ਇੱਕ
ਲਾਤੀਆਂ ਬਾਈ ਲਾਈਟਾਂ
ਪੰਮਾ
ਦੂਏ ਨੂੰ।
ਲੂਟਾਂ ਜਿਹੜਾ ਕੁਝ ਨਹੀਂ ਲੱਗਿਆ ਟਰਾਲੇ 'ਚ।
ਵੱਢ ਲਿਆ ਵੇ, ਪੰਮਾ ਵੱਢ ਲਿਆ ਵੇ ਜਿੰਨੇ ਚਾਹੀਦੇ ਆ।
ਹਾਂ, ਇਹ ਤਾਂ ਹੈ।
ਹਾਂ, ਕੱਲ ਦੁਕਾਨ ਪਰ ਲਿਆਂਦਾ ਸੀ ਟਰਾਲਾ ਉੱਥੇ,
ਮੈਂ ਤੇਰੇ ਡੈਡੀ ਨੂੰ ਵੀ ਕਹਿੰਦਾ ਵੱਢ ਲਾ ਭਾਈ।
ਕੱਲ ਨੂੰ ਤੈਂ ਜਾਣਾ ਚਾਚੇ
ਪਰ ਲਿਆ ਟਰਾਲਾ ਦੁਕਾਨ ਪਰ
ਉੱਥੇ ਹੋਰ ਫਰਕ ਪਿਆ ਹੋਣਾ।
ਮੇਲੇ ਨੂੰ?
ਆਪਣੇ ਵਾਲਾ ਵੀ ਲੱਗਣਾ ਹਲੇ
ਮੈਂ ਕਿੱਥੇ ਜਾਣਾ, ਮੈਂ ਭੋਗ ਪਰ ਜਾਣਾ ਕੱਲ ਨੂੰ ਆਨੰਦਪੁਰ ਸਾਹਿਬ।
ਕੱਲ ਬਾਈ ਸਾਡੇ ਬੰਦੇ ਆ ਰਹੇ ਆ,
ਨਾ ਆ ਗਿਆ ਆਪਣੇ ਵਾਲੇ ਨੂੰ ਜਿੱਦਣ ਲਿਆਉਣਾ।
ਮਾੜਾ ਮੋਟਾ ਚਲਾ ਕਰਾਈ ਜਾਂਦੇ।
ਇੱਕ ਆਹ ਬੰਦਾ ਆ ਰਿਹਾ ਮੇਲੇ ਨੂੰ, ਇੱਕ ਆਹ ਆ ਰਿਹਾ, ਹੋਰ ਕੌਣ ਆ? ਵੀ ਗੱਗੇ 10-12 ਜਣੇ ਬਾਈ ਪਹੁੰਚ ਰਹੇ ਆ ਮੇਲੇ।
10 ਜਾਣੇ, 10 ਜਾਣੇ।
ਬਾਈਆਂ ਨੇ ਕਮੈਂਟ ਕਰੇ ਵੇ ਤੇ ਕਹਿੰਦੇ ਮਿਲਣਾ ਬਾਈ ਤੁਹਾਨੂੰ ਸਪੈਸ਼ਲ। ਮੈਂ ਕਿਹਾ ਆ ਜਿਓ, ਟਰਾਲਾ ਦੇਖਣ ਆਉਣਾ ਕਹਿੰਦੇ, ਅੱਧੇ ਤਾਂ ਕਹਿੰਦੇ ਦੇਖਣ ਅਸੀਂ।
ਆ ਜਿਓ।
ਮੈਂ ਕਿਹਾ ਭਾਈ ਆ ਜਿਓ, ਪਹੁੰਚ ਜਾਣਾ ਅਸੀਂ। ਟਾਈਮ ਕਿੰਨੇ ਕੁ ਵਜੇ ਤੱਕ ਪਹੁੰਚ ਜਾਵਾਂਗੇ ਆਪਾਂ ਬਾਈ?
ਦੇਖੋ 10 ਵਜੇ ਤੱਕ।
10-11 ਵੱਜ ਜਾਣੇ
ਇਹਦਾ ਚੱਲੀ ਜਾਣਾ ਕੰਮ।
ਮੈਂ ਠੀਕ ਹੈ। ਕੱਲ ਨੂੰ ਲੱਡੂ ਵੰਡਿਆ ਤੁਸੀਂ, ਕੱਲ ਨੂੰ ਲੱਡੂ ਵੰਡਿਆ, ਉਦੋਂ ਦੋ
ਹੈਂ।
ਕਹਿੰਦਾ ਕੱਲ ਨੂੰ ਚਾਬੀਆਂ ਫੜ, ਕਹਿੰਦਾ ਕੱਲ ਨੂੰ ਲੱਡੂ ਵੰਡਿਆ ਉੱਥੇ ਜਾਏ।
ਜਣੇ ਜਾਓ ਟਰੇਲਾ ਲੈ ਕੇ ਆ ਜਾਓ। ਬਾਹਰੇ ਨੂੰ ਆਏਗਾ ਨਾ ਫਿਰ ਉਦੋਂ ਆਉਣੇ ਨਾਲੋਂ।
ਲੱਡੂ ਜਾਂ ਫਿਰ ਵੀ ਵੰਡ ਲਾ, ਜਾਣਾ ਤਾਂ 10-12 ਨਹੀਂ ਆ।
ਨਾ
ਜਿੱਦਣ ਦੇ ਰੰਗ ਕਰਾਉਣੇ ਉਦਣ ਦੇ 10-12 ਜਾ ਰਹੇ ਅਸੀਂ।
31 ਨੂੰ ਫੇਰ ਜਾਣਾ ਪੈਣਾ ਨਾ, 31 ਨੂੰ।
ਹਾਂ,
ਹੋਰ ਲਿਆ ਦੇ ਤੋੜ ਕੇ
31 ਨੂੰ ਫੇਰ ਜਾਣਾ ਪੈਣਾ। ਨਾ ਨਾ ਬਸ
ਲਿਆ ਦੇ ਜਾ।
31 ਨੂੰ ਫੇਰ ਜਾਣਾ ਪੈਣਾ। ਉਹ ਆ ਥੋੜੀ ਲਾਉਣੀ ਤੇ ਬਰੀਕ ਬਰੀਕ ਲਾਉਣੀ ਦੀ ਯਾਰ।
ਇਹ ਤੋੜੂਗਾ, ਇਹ ਵਧੀਆ
ਲਫਾਫਾ ਦੇਖ ਲੈ ਇੱਥੇ, ਲਫਾਫਾ ਆਉਣਾ।
ਬਰੀਕ ਕਿਹੜੀਆਂ?
ਹਾਂ,
ਖਾਣੇ ਨੂੰ।
ਜੌ ਮਿਰਚ ਉਹ ਸੂਈਆਂ ਲੈ ਲੰਬੀਆਂ ਬਰੀਕ ਜਿਹੜੀਆਂ ਨੇ ਨਵੀਂ ਤਾਜ਼ੀ ਮਿਰਚ ਹੈ।
ਖਾਣੇ ਵਾਲੀਆਂ ਬਰੀਕ ਬਰੀਕ ਜੀਆਂ।
ਉਹ ਲੰਬੀਆਂ,
ਉਹ ਵਧੀਆ ਖਾਣੇ ਨੂੰ, ਇਹ ਤਾਂ ਕੌੜੀ ਬਹੁਤ
ਉਹ ਪਾਲੇ ਬੁੱਝੇ ਨੂੰ
ਉਹ ਨਰਮ,
ਜ਼ਹਿਰ ਹੈ ਨਿਰੀ।
ਉਹ ਰੋਟੀ ਨਾਲ ਖਾ ਲੂੰਗੀ।
ਫਿਰ ਇਹ ਚ ਉਹ ਬਣ ਜਾਂਦੇ ਆ ਨਾ, ਦਾਣਾ ਬਣ ਜਾਂਦਾ ਜ਼ਿਆਦਾ।
ਮੋਟੀਆਂ ਮੋਟੀਆਂ ਤੇ ਪਈਆਂ, ਇਹ ਦਾਣਾ ਪੈ ਜਾਂਦਾ ਨਾ,
ਦਾਣਾ ਦਾ ਦਾਣੇ ਤਾਂ ਬਾਈ
ਇਹਦਾ ਜ਼ਹਿਰ ਹੈ ਨਿਰੀ
ਹਾਂ।
ਉੱਪਰ ਕਿਹੜਾ ਹੁੰਦੀ ਹੈ ਤਾਂ
ਬਾਈ ਖਾਣੇ ਨੂੰ।
ਬੀਜ ਪੈ ਗਿਆ ਫਿਰ ਤਾਂ ਫੇਰ ਕਿੱਥੇ ਖਾ ਹੁੰਦੀ ਹੈ।
ਬੀਜ ਦਾ ਬਹੁਤ ਕੌੜੀ ਆ ਬੀਜ ਦਾ ਤਾਂ।
ਲੈ ਸੋਨੀ ਗੱਲ ਬਣ ਗਈ ਆ ਤਾਂ ਗੱਟੀ ਲਾ ਕੇ ਲਾਤੀ ਵਧੀਆ ਉਹਦੇ।
ਹੁਣ ਬਾਈ ਗੱਲਬਾਤ ਬਣਾਤੀ, ਸਿਰਾ ਹੀ ਲਾਤਾ।
ਸਪੋਰਟਰ ਨਾਲ ਬਣੀ ਗੱਲ ਹੈ।
ਉਹ ਠੀਕ ਆ।
ਇਹ ਤਾਂ ਰੋਗ ਚ ਵੜਤਾ ਇਹਨਾਂ ਨੇ ਸਪੋਰਟਾਂ ਵਾਲਾ ਤਾਂ।
ਉਹ ਤਾਂ ਪ੍ਰਗਟ ਬਹੁਤ ਸਪੋਰਟ ਹੈ।
ਉਹ ਵਾਧੂ ਵਾਧੂ। ਉਹਦਾ ਗਾਡਰ ਨੂੰ ਤਾਂ ਇੱਕ ਦੀ ਲੋੜ ਬਈ, ਇਹ ਤਾਂ ਇਹਦੇ ਤਾਂ ਹੋਰ ਵਧੀਆ ਬਣਾਤਾ ਕੰਮ।
ਚੱਲ ਆਪਣੇ ਵੱਲ ਤੇ ਬਾਈ ਆਪਾਂ ਨੇ ਪੂਰੀ ਕਸਰ ਕਰ ਦੇਣੀ।
ਹਾਂ ਹਾਂ, ਇਹਦੇ ਨਾਲ ਐ ਥੋੜਾ ਜਿਹਾ ਫੜਫੜ ਜੀ ਨਹੀਂ ਕਰੂੰਗੀ ਨਾਲੇ ਹਵਾ ਨਾਲ ਨਾ।
ਹਾਂ, ਇਹ ਵੀ ਚੀਜ਼ ਤਾਂ।
ਹਾਂ ਪੂਰਾ ਹੁਣ ਅੱਧ ਮਾ ਗਈ ਗਾਡਰ ਦੇ ਸਾਹਮਣੇ।